ਦਿਲਾ ਜ਼ਮੀਨ ਤੇ ਬੈਠ ਕਿਉਂ ਅਸਮਾਨ ਦੇਖਦਾ ਹੈ, ਪਰਾਂ ਨੂੰ ਖੋਲ ਉਡਾਰੀ ਲਾ, ਜ਼ਮਾਨਾ ਉਡਾਨ ਦੇਖਦਾ ਹੈ।
ਇੱਥੋਂ ਮੈਂ ਰੋਪੜ ਵੀ ਦੇਖ ਲਿਆ, ਇਧਰੋਂ ਉਧਰ ਪੂਰਾ ਦਾ ਪੂਰਾ ਏਰੀਆ ਪਹਾੜੀ ਤੱਕ ਸਾਰਾ ਦੇਖ ਚੁੱਕਿਆ ਜੀ।
ਹੂੰ
ਦੇਖ ਉੱਡਦਾ ਹਵਾ ਦੇ ਵਿੱਚ ਸੋਹਣੀਏ ਚੇਤਕਣੀ ਤੇਰੇ ਯਾਰ।
ਇਹ ਬਾਈ ਨੇ ਸਕੂਟਰ ਚੇਤਕ ਜਿਹੜਾ ਹੁੰਦਾ ਉਹਦੇ ਪਿੱਛੇ ਲਾਇਆ ਔਰ ਪਹਾੜਾਂ ਤੋਂ ਇੱਧਰ ਬਿਲਾਸਪੁਰ ਵਾਲੇ ਪਾਸੇ ਸੀ, ਬਿਲਾਸਪੁਰ ਵਾਲੇ ਪਾਸੋਂ ਦੀ ਉਹ ਉਡਾਤਾ।
ਬਿਲਾਸਪੁਰ
ਮੈਨੂੰ ਲੱਗਦਾ ਉਹ ਬਾਈ ਉਹ ਵਰਲਡ ਰਿਕਾਰਡ ਵੀ ਬਣਾਇਆ ਉਹ। ਐਕਰੋਬੈਟਿਕਸ ਇਕੱਲੇ ਤੁਸੀਂ ਇੰਡੀਆ 'ਚ ਚਾਰ Pilot ਸੀ ਉਹ ਜਿਹੜੇ ਕਰਦੇ ਹੋ।
ਉਹਦੇ ਵਿੱਚ ਜੀ ਜੇ ਇੱਕ ਸੈਕਿੰਡ ਦੀ ਗਲਤੀ ਮਾਰ ਗਈ ਬਈ ਚਲ ਗਈ, ਫਿਰ ਕੁਝ ਵੀ ਨਹੀਂ ਬਣ ਸਕਦਾ ਜੀ।
ਹਰ ਕਿਸੇ ਦਾ ਦਿਲ ਕਰਦਾ ਕਿ ਉਹ ਉਡਾਨ ਭਰੇ, ਉਡਾਰੀ ਮਾਰੇ, ਹੈ ਨਾ ਉਹ।
ਹਾਂਜੀ, ਆਪਣੇ ਆਪ ਨਾਲ ਗੱਲਾਂ ਕਰਦੇ, ਗਲਾਈਡਰ ਦੇ ਨਾਲ ਗੱਲਾਂ ਕਰਦੇ ਆ ਜੀ, ਮੋਟਰ ਦੇ ਨਾਲ ਗੱਲਾਂ ਕਰਦੇ ਆ, ਵਾਹਿਗੁਰੂ ਦੇ ਨਾਲ ਵੀ ਗੱਲਾਂ ਹੁੰਦੀਆਂ ਸਾਡੀਆਂ।
ਹੂੰ
ਹਾਂਜੀ
ਇੱਦਾਂ ਹੋਇਆ ਕਦੀ ਕਿ ਕੋਈ ਇਹੋ ਜਿਹਾ ਤੁਹਾਨੂੰ ਬਰਡ ਮਿਲ ਗਿਆ ਹੋਵੇ ਜਿਹਨੇ ਲੰਬੀ ਨਾਲ flying ਕੀਤੀ ਹੋਵੇ?
ਬਿਲਕੁਲ ਜੀ, ਪਹਾੜਾਂ ਦੇ ਵਿੱਚ ਅਕਸਰ ਮਿਲਦੇ ਰਹਿੰਦੇ ਜੀ।
ਅੱਛਾ।
ਹਾਂਜੀ, ਉੱਥੇ ਫਿਰ ਜਦੋਂ ਜਾਣਾ ਮੋਟਰ ਤਾਂ ਹੈ ਨਹੀਂ, ਫਿਰ ਸਾਡੇ ਨਾਲ ਨਾਲ ਜਾਣਾ ਜੀ, ਤੇ ਉਹ ਸਾਡੇ ਸਾਥੀ ਨੇ ਵੀ ਜੀ ਉੱਥੇ।
ਹੂੰ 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 ਅੱਛਾ।
ਹਾਂਜੀ, ਮਿੱਤਰ ਨੇ ਉਹ। ਮੰਨ ਲਓ ਜਦੋਂ ਅਸੀਂ ਉੱਪਰ ਹਾਈਟ ਗੇਨ ਕਰਨੀ ਹੈ, ਉਹ ਕਈ ਵਾਰ ਸਾਡੀ ਹੈਲਪ ਵੀ ਕਰਦੇ ਨੇ।
ਹੂੰ ਹੂੰ ਹੂੰ
ਆਪਣੇ ਤਾਂ ਉਹ ਖਾਸ ਕਰਕੇ ਪਿੱਛੇ ਪਏ ਹੋਏ ਨੇ ਜੀ। ਹੁਣ ਉਹ ਸਾਨੂੰ ਮਤਲਬ ਕਿ ਬਈ ਬਾਹਰ ਵਾਲਾ ਮੰਨਦੇ ਨੇ, ਕਹਿੰਦੇ ਤੁਸੀਂ ਪੰਜਾਬ ਤੋਂ ਹੈ, ਸਾਨੂੰ flying ਨਹੀਂ ਕਰਨ ਦਿੰਦੇ ਉੱਥੇ ਜੀ।
ਅੱਛਾ ਅੱਛਾ।
ਕਿਲਨ ਹਾਲਾਂਕਿ ਸਾਡੇ ਕੋਲ ਜਿਹੜੇ ਕੋਰਸ ਨੇ ਕੀਤੇ ਹੋਏ ਨੇ, ਸਰਟੀਫਿਕੇਟ ਨੇ, flying ਸਾਡੀ ਵਧੀਆ ਹੈਗੀ ਆ, ਤੇ ਉਹ ਫਿਰ ਇਹ ਚੀਜ਼ ਤੋਂ ਥੋੜਾ ਜਿਹਾ ਖਾਰ ਮੰਨਦੇ ਨੇ ਜੀ।
ਹੂੰ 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 ਮਾਪਿਆਂ ਨੇ ਨਹੀਂ ਕਿਹਾ ਅਰਸ਼ ਕੁਝ ਹੋਰ ਕੰਮ ਕਰ ਲੈ ਕਿੱਥੇ, ਕਿਉਂਕਿ ਮਾਵਾਂ ਤਾਂ ਬਹੁਤ ਡਰਦੀਆਂ ਹੁੰਦੀਆਂ ਨੇ।
ਬਿਲਕੁਲ ਹਾਂਜੀ, ਤਾਂ ਹਜੇ ਹੁਣ ਵੀ ਡਰਦੇ ਨੇ ਜੀ। ਪਾਪਾ ਦੀ ਸਪੋਰਟ ਬਹੁਤ ਹੈ ਜੀ ਇਹਦੇ ਵਿੱਚ।
ਅੱਛਾ, ਤਾਂ ਕਿਵੇਂ ਕਿਵੇਂ ਦੇ ਪ੍ਰੋਗਰਾਮ ਤੁਹਾਡੇ ਵੱਲੋਂ ਲਾਏ ਜਾਂਦੇ ਨੇ, ਕੀ ਕੀ ਐਕਟੀਵਿਟੀਜ਼ ਤੁਹਾਡੇ ਵੱਲੋਂ ਕੀਤੀਆਂ ਜਾਂਦੀਆਂ ਨੇ?
ਵਿਆਹ ਸ਼ਾਦੀ ਦੇ ਉੱਪਰ ਫੁੱਲਾਂ ਦੀ ਵਰਖਾ ਹੋ ਜਾਂਦੀ ਹੈ ਜੀ, ਨਗਰ ਕੀਰਤਨ ਦੇ ਉੱਪਰ ਹੋ ਜਾਂਦੀ ਹੈ ਜੀ, ਜਾਂ ਕਿਸੇ ਨੇ ਐਡ ਕਰਵਾਉਣੀ ਹੈ ਜੀ ਤੇ ਆਪਾਂ ਐਡ ਵੀ ਕਰਦੇ ਨੇ ਜੀ।
ਅੱਛਾ ਜੀ। ਅੱਛਾ ਜੀ।
ਬੈਨਰ ਟੋਇੰਗ ਵੀ flying ਕਰਦੇ ਨੇ, ਨਾਲ ਬੈਨਰ ਲੈ ਕੇ ਐਡ ਕਰਨੀ ਹੈ।
ਦਿਲਾ ਜ਼ਮੀਨ ਤੇ ਬੈਠ ਕਿਉਂ ਅਸਮਾਨ ਦੇਖਦਾ ਹੈ, ਪਰਾਂ ਨੂੰ ਖੋਲ ਉਡਾਰੀ ਲਾ, ਜ਼ਮਾਨਾ ਉਡਾਨ ਦੇਖਦਾ ਹੈ। ਤਾਂ ਬਾਈ ਦੀ ਉਡਾਨ ਤੁਸੀਂ ਵੇਖੀ, ਬਾਈ Pilot ਨੰਬਰਦਾਰ ਦੀ ਤੁਸੀਂ ਉਡਾਨ ਦੇਖੀ। ਇਹ ਬਾਈ ਪੰਜਾਬ ਦਾ ਹੈ, ਸਾਡਾ ਪੰਜਾਬ ਦਾ ਪੁੱਤ ਹੈ ਔਰ ਪੰਜਾਬ ਦਾ ਪੁੱਤ ਹਵਾ ਦੇ ਵਿੱਚ ਉਡਾਰੀਆਂ ਲਾਉਂਦਾ ਹੈ, ਅਸਮਾਨ ਦੇ ਵਿੱਚ ਉਡਾਰੀਆਂ ਲਾਉਂਦਾ ਹੈ। ਗੱਲਬਾਤ ਬਾਈ ਉਹਨਾਂ ਨਾਲ ਕਰਦੇ ਆ, ਬਾਈ ਨੂੰ ਕਿਵੇਂ ਸ਼ੌਂਕ ਪਿਆ ਔਰ ਕਿਵੇਂ ਬਾਈ arshdeep ਤੋਂ Pilot ਨੰਬਰਦਾਰ ਬਣ ਗਿਆ। ਬਾਈ ਜੀ ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਠੀਕ ਹੋ? ਕਿਵੇਂ ਰਹੀ ਫਲਾਈਟ?
ਬਹੁਤ ਵਧੀਆ ਜੀ, ਆਪਣਾ ਸੁਣਾਓ? ਬਹੁਤ ਵਧੀਆ ਜੀ, ਖੂਬਸੂਰਤ ਨਜ਼ਾਰੇਦਾਰ ਜੀ।
ਹੋ ਜਾਓ ਈਜ਼ੀ, ਹੋ ਜਾਓ ਪਹਿਲਾਂ ਈਜ਼ੀ ਹੋ ਜਾਓ। ਨਜ਼ਾਰਾ ਤਾਂ ਪੂਰਾ ਹੁੰਦਾ ਹੋਊਗਾ ਹੈ।
ਬਹੁਤ ਜੀ ਬਹੁਤ, ਵਿਊ ਵੀ ਬਹੁਤ ਸੋਹਣਾ ਜੀ ਉੱਪਰ ਤੋਂ ਜੋ ਆਪਾਂ।
ਹਾਂ, ਇਹ ਵਾਲਾ ਤਾਂ ਵੈਸੇ ਹੀ ਇਲਾਕਾ ਨਾ, ਨਾਲ ਪਹਾੜ ਵੀ ਨੇ, ਖੇਤ ਵੀ ਨੇ, ਸਾਰੀਆਂ ਚੀਜ਼ਾਂ ਮੈਨੂੰ ਲੱਗਦਾ ਇਕੱਠਾ ਸੁਮੇਲ ਬਣ ਜਾਂਦਾ ਉਹ।
ਬਿਲਕੁਲ ਜੀ, ਖੇਤ ਹਾਂਜੀ ਸਾਰਾ ਇਕੱਠਾ ਹੀ ਹੋ ਗਿਆ ਜੀ। ਹੁਣ ਇੱਥੋਂ ਮੈਂ ਰੋਪੜ ਵੀ ਦੇਖ ਲਿਆ, ਇਧਰੋਂ ਉਧਰ ਪੂਰਾ ਦਾ ਪੂਰਾ ਏਰੀਆ ਪਹਾੜੀ ਤੱਕ ਸਾਰਾ ਦੇਖ ਚੁੱਕਿਆ ਜੀ, ਤੇ ਬਹੁਤ ਸ਼ਾਨਦਾਰ ਵਿਊ ਮਿਲਿਆ ਜੀ।
ਹੂੰ ਹਾਂ ਹਾਂ ਬਾਈ ਇਹ ਸਾਨੂੰ ਨਹੀਂ ਮਿਲ ਸਕਦਾ ਨੀਚੇ ਬੈਠਿਆਂ ਨੂੰ ਹੈ, ਇਹਦੇ ਵਾਸਤੇ ਸਾਨੂੰ ਇਹ ਕੋਰਸ ਕਰਨਾ ਪਊਗਾ, ਇਹ ਸਿੱਖਣਾ ਪਊਗਾ।
ਨਹੀਂ ਬਿਲਕੁਲ ਜੀ, ਤੁਹਾਨੂੰ ਰਾਈਡ ਦੇਵਾਂਗੇ, ਕੋਈ ਨਹੀਂ, ਆਪਾਂ ਜਲਦੀ ਜੀ।
ਜੀ ਬਿਲਕੁਲ, ਉਹ ਵੀ ਆਪਾਂ ਛੇਤੀ ਮਿਲਦੇ ਹਾਂ।
ਹਾਂਜੀ, ਫਿਰ ਦਿਖਾਵਾਂਗੇ ਜੀ। ਹਾਂਜੀ
ਤਾਂ ਬਾਈ ਹੁਣੇ ਹੁਣੇ ਫਲਾਈਟ ਕਰਕੇ ਆਏ ਨੇ, ਉਡਾਰੀ ਲਾ ਕੇ ਆਏ ਨੇ। ਬਾਈ ਤੁਸੀਂ ਹੋ ਜਾਓ ਈਜ਼ੀ ਹੋ ਜਾਓ, ਇਹਨੂੰ ਕਰ ਦਿਓ, ਅਨਪੈਕ ਕਰ ਦਿਓ ਤੇ ਫਿਰ ਆਪਾਂ ਗੱਲਬਾਤ ਜਿਹੜੀ ਆ ਉਹ ਵਧਾਉਂਦੇ ਆ।
ਬਸ ਬਸ, ਹਾਂਜੀ ਹਾਂਜੀ, ਬਿਲਕੁਲ, ਹਾਂਜੀ।
ਤੇ ਇਹਦਾ ਭਾਰ ਕਿੰਨਾ ਕੁ ਹੁੰਦਾ ਬਾਈ ਜੀ?
ਇਹਦਾ ਵੀਰੇ ਤੀਹ ਕੇਜੀ ਹੈ ਜੀ ਹੁਣ।
ਤੀਹ ਕੇਜੀ ਹੈ।
ਹਾਂਜੀ, ਤੇ ਹਾਂਜੀ ਹਾਂਜੀ, ਬਾਕੀ ਪੈਟਰੋਲ ਦੇ ਉੱਪਰ ਆਪਾਂ ਕਿੰਨਾ ਪੈਟਰੋਲ ਪਾਉਣਾ ਜੀ, ਜੇ ਫੰਕਸ਼ਨ ਤੇ ਜਾਣਾ ਤਾਂ ਕਿੰਨਾ ਫੰਕਸ਼ਨ ਤੇ ਪਰਚੀ ਲੈ ਕੇ ਜਾਣੀ ਆ, ਉਹ ਡਿਪੈਂਡ ਕਰਦਾ ਉਹਦੇ ਉੱਪਰ ਜੀ।
ਅੱਛਾ, ਤੀਹ ਕਿਲੋ ਮਤਲਬ ਭਾਰ ਇਹਦਾ। ਹੂੰ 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 ਅੱਛਾ ਅੱਛਾ, ਨਾਲ ਚੀਜ਼ਾਂ ਕੈਰੀ ਵੀ ਕਰਨੀਆਂ ਪੈਂਦੀਆਂ ਨੇ ਬਾਈ।
ਨਾਲ ਕੈਰੀ ਕਰ ਸਕਦੇ ਹਾਂ। ਹਾਂਜੀ, ਆਹ ਬੈਗ ਰੱਖਿਆ ਹੋਇਆ ਜੀ ਕੈਰੀ ਕਰਨ ਵਾਸਤੇ ਜੀ।
ਅੱਛਾ, ਤਾਂ ਬਾਈ ਸਭ ਤੋਂ ਪਹਿਲਾਂ ਤਾਂ ਆਪਣੇ ਬਾਰੇ ਦੱਸੋ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ ਔਰ ਇਸ ਪ੍ਰੋਫੈਸ਼ਨ ਨਾਲ ਕਿਵੇਂ ਜੁੜਦੇ ਹੋ?
ਹਾਂਜੀ ਜੀ,
ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਇਹ ਲਈ ਐਕਟੀਵਿਟੀਜ਼ ਆਪਣੇ ਪੰਜਾਬ 'ਚ ਤਾਂ ਨਹੀਂ, ਪਹਾੜਾਂ ਵਾਲੇ ਪਾਸੇ, ਹਿਲੀ ਏਰੀਆਜ਼ ਦੇ ਵਿੱਚ, ਹਿਲ ਸਟੇਸ਼ਨ ਵਾਲੇ ਪਾਸੇ ਹੁੰਦੀਆਂ ਨੇ।
ਬਿਲਕੁਲ ਜੀ, ਹਾਂਜੀ ਜੀ।
ਤਾਂ arshdeep ਨੂੰ ਕਿਵੇਂ ਸ਼ੌਂਕ ਪੈ ਜਾਂਦਾ?
ਮੈਨੂੰ ਵੀਰ ਜੀ ਆਪਾਂ ਕੰਪੀਟੀਸ਼ਨ ਵਾਸਤੇ ਐਨੀਮਲਸ ਰੱਖਦੇ ਹੁੰਦੇ ਸੀਗੇ ਜੀ।
ਅੱਛਾ ਜੀ।
ਮੁਕਤਸਰ ਮੇਲਾ ਲੱਗਦਾ ਹੁੰਦਾ ਸੀਗਾ ਪਹਿਲਾਂ ਜੀ।
ਹੂੰ ਹੂੰ ਤੁਸੀਂ ਮੁਕਤਸਰ ਦੇ ਹੀ ਹੋ?
ਮੈਂ ਕੋਟਕਪੂਰਾ ਤੇ ਮੁਕਤਸਰ ਦੇ ਵਿਚਾਲੇ ਪਿੰਡ ਹੈ ਜੀ, ਮੌੜ ਪਿੰਡ।
ਕੋਟਕਪੂਰੇ ਦੇ ਹੋ, ਠੀਕ ਹੈ।
ਹਾਂਜੀ ਜੀ, ਮੌੜ ਪਿੰਡ, ਹਾਂਜੀ।
ਮੋੜ ਦੇ, ਅੱਛਾ ਮੋੜ ਪਿੰਡ ਦੇ ਹੋ, ਠੀਕ ਹੈ।
ਤੇ ਫਿਰ ਉੱਥੇ ਅਸੀਂ ਕੰਪੀਟੀਸ਼ਨ ਤੇ ਜਾਂਦੇ ਹੁੰਦੇ ਸੀ ਜੀ।
ਹੂੰ
ਉੱਥੇ ਇੱਕ ਅੰਕਲ ਜੀ flying ਕਰਦੇ ਸੀਗੇ ਜੀ, ਸੁਖਚਰਨ ਸਿੰਘ ਨਿੱਕਾ ਭਰਾ ਨੇ ਉਹਦੇ ਕਰਨ ਤੋਂ ਜੀ।
ਅੱਛਾ, ਹਾਂਜੀ, ਹਾਂ ਹਾਂ।
ਫਿਰ ਮੈਂ ਵੀ ਪਾਪਾ ਨੂੰ ਕਿਹਾ ਵੀ ਮੈਂ ਵੀ ਇਹਦੀ ਟ੍ਰੇਨਿੰਗ ਲੈਣੀ ਜੀ, ਮੈਂ ਵੀ ਸਿੱਖਣਾ।
ਹੂੰ ਹੂੰ
ਫਿਰ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਫਿਰ ਉਹਨਾਂ ਨੇ ਮੈਨੂੰ ਟ੍ਰੇਨਿੰਗ ਦੇ ਲਈ ਉੱਥੇ ਭੇਜ ਦਿੱਤਾ ਹਿਮਾਚਲ ਬੀੜ ਬਿਲਿੰਗ ਜੀ, ਪੀਜੀ ਗੁਰੂਕੁਲ ਸਕੂਲ ਦੇ ਵਿੱਚ ਜੀ।
ਅੱਛਾ, ਹਾਂ ਹਾਂ ਹਾਂ
ਫਿਰ ਉੱਥੇ ਟ੍ਰੇਨਿੰਗ ਕਰਦੇ ਕਰਦੇ ਜੀ ਫਿਰ ਇਹਦੇ 'ਚ ਇੰਨਾ ਰੁੱਝ ਗਏ ਆ, ਹੁਣ flying ਤੋਂ ਬਿਨਾਂ ਕੁਝ ਵੀ ਨਹੀਂ ਹੈਗਾ ਜੀ।
ਹਾਂ। ਕਿਹੜੇ ਈਅਰ ਸ਼ੁਰੂ ਕੀਤੀ ਸੀਗੀ?
ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜੀ।
ਦੋ ਹਜ਼ਾਰ ਸਤਾਰਾਂ।
ਹਾਂਜੀ
ਔਰ ਬਾਈ ਵੈਸੇ ਜੇ ਅਸੀਂ ਕਰੀਏ ਇਹ ਲਈ ਐਕਟੀਵਿਟੀ ਨੂੰ ਦੇਖ ਕੇ ਇੱਕ ਵਾਰ ਤਾਂ ਡਰ ਤਾਂ ਜ਼ਰੂਰ ਲੱਗਦਾ ਹੈ।
ਜੀ ਜੀ
ਮਾਪਿਆਂ ਨੇ ਨਹੀਂ ਕਿਹਾ ਅਰਸ਼ ਕੁਝ ਹੋਰ ਕੰਮ ਕਰ ਲੈ ਕਿੱਥੇ, ਕਿਉਂਕਿ ਮਾਵਾਂ ਤਾਂ ਬਹੁਤ ਡਰਦੀਆਂ ਹੁੰਦੀਆਂ ਨੇ, ਤਾਂ ਮਾਤਾ ਹੋਣੀ ਡਰੇ ਸੀਗੇ?
ਜੀ, ਬਿਲਕੁਲ, ਹਾਂਜੀ, ਬਿਲਕੁਲ ਜੀ। ਉਹ ਤਾਂ ਹਜੇ ਹੁਣ ਵੀ ਡਰਦੇ ਨੇ ਜੀ।
ਹੂੰ
ਪਾਪਾ ਦੀ ਸਪੋਰਟ ਬਹੁਤ ਹੈ ਜੀ ਇਹਦੇ ਵਿੱਚ।
ਅੱਛਾ,
ਸਗੋਂ ਦਾਦਾ ਜੀ ਸੀਗੇ ਤੇ ਉਹ ਬਹੁਤ ਮੈਨੂੰ ਰੋਕਦੇ ਸੀ, ਕਹਿੰਦੇ ਇਹ ਕੰਮ ਦੇ ਵਿੱਚ ਨਹੀਂ ਪੈਣਾ ਜੀ।
ਹਾਂ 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 ਹਾਂ।
ਤੇ ਪਰ ਹੁਣ ਤਾਂ ਬੱਲੇ ਬੱਲੇ ਜੀ।
ਅੱਛਾ, ਤੇ ਹੁਣ ਜਦੋਂ ਘਰ ਦੇ ਦੇਖਦੇ ਆ ਵੀਡੀਓ, ਪਹਿਲਾਂ ਡਰਦੇ ਵੀ ਹੋਣਗੇ ਪਰ ਨਾਲ ਹੀ ਫਿਰ ਹੌਸਲਾ ਅਫਜ਼ਾਈ ਵੀ ਵਾਧੂ ਕਰਦੇ ਹੋਣਗੇ।
ਹਾਂਜੀ ਜੀ, ਹਾਂਜੀ, ਹੁਣ ਪੂਰਾ ਜੀ। ਹੁਣ ਤਾਂ ਉਹ ਕਹਿੰਦੇ ਜਿਹੜਾ ਪਹਿਲਾਂ ਇਹ ਕਹਿੰਦੇ ਨਹੀਂ ਹੁੰਦੇ ਸੀਗੇ ਜੀ ਵੀ ਅਰਸ਼ ਹੈ ਸਾਡਾ ਪੁੱਤ ਹੈ, ਤਾਂ ਹੁਣ ਉਹ ਭੱਜ ਭੱਜ ਕੇ ਦੱਸਦੇ ਲੋਕਾਂ ਨੂੰ ਵੀ ਹਾਂਜੀ ਇਹ ਸਾਡਾ ਮੁੰਡਾ ਹੈ।
ਹਾਂ। ਤੇ ਬਾਈ ਤੁਸੀਂ ਇੱਧਰਲੇ ਪਾਸੇ ਵੀ ਪ੍ਰੋਗਰਾਮ ਵਾਸਤੇ ਆਏ ਹੋਏ ਸੀ, ਕੋਈ ਪ੍ਰੋਗਰਾਮ ਸੀ ਉਰੇ?
ਜੀ ਜੀ, ਇੱਥੇ ਪ੍ਰੋਗਰਾਮ ਸੀਗਾ ਜੀ ਆਪਣਾ।
ਹੂੰ ਤਾਂ ਕਿਵੇਂ ਕਿਵੇਂ ਦੇ ਪ੍ਰੋਗਰਾਮ ਤੁਹਾਡੇ ਵੱਲੋਂ ਲਾਏ ਜਾਂਦੇ ਨੇ, ਕੀ ਕੀ ਐਕਟੀਵਿਟੀਜ਼ ਤੁਹਾਡੇ ਵੱਲੋਂ ਕੀਤੀਆਂ ਜਾਂਦੀਆਂ ਨੇ?
ਹਾਂਜੀ ਜੀ, ਪ੍ਰੋਗਰਾਮ ਵੀਰ ਜੀ ਆਪਣੇ ਜਿਵੇਂ ਵਿਆਹ ਸ਼ਾਦੀ।
ਤੁਸੀਂ ਤੁਸੀਂ ਪਹਿਲਾਂ ਹਲਕੇ ਹੋ ਜਾਓ, ਮੈਨੂੰ ਐਂ ਲੱਗੀ ਜਾਂਦਾ ਕਿ ਤੁਹਾਨੂੰ ਅੱਛਾ ਵੇਟ ਨਹੀਂ ਲੱਗ ਰਿਹਾ, ਇਹ ਇਹ ਵੀ ਫੁੱਲਾਂ ਵਾਂਗੂ ਤੁਹਾਨੂੰ ਲੱਗਦਾ ਹੈ।
ਨਹੀਂ ਨਹੀਂ, ਹੁਣ ਕੋਈ ਵੇਟ ਨਹੀਂ ਹੈਗਾ ਜੀ। ਨਹੀਂ ਨਹੀਂ, ਹੁਣ ਕੋਈ ਵੇਟ ਨਹੀਂ ਹੈਗਾ ਜੀ, ਫੁੱਲਾਂ ਵਾਂਗੂ। ਹਾਂਜੀ, ਤੇ ਇਹ ਫਿਰ ਆਪਣੇ ਜਾਂ ਤਾਂ ਵਿਆਹ ਸ਼ਾਦੀ ਦੇ ਉੱਪਰ ਫੁੱਲਾਂ ਦੀ ਵਰਖਾ ਹੋ ਜਾਂਦੀ ਹੈ ਜੀ, ਨਗਰ ਕੀਰਤਨ ਦੇ ਉੱਪਰ ਹੋ ਜਾਂਦੀ ਜੀ, ਜਾਂ ਕਿਸੇ ਨੇ ਐਡ ਕਰਵਾਉਣੀ ਹੈ ਜੀ ਤੇ ਆਪਾਂ ਐਡ ਵੀ ਕਰ ਦਿੰਦੇ ਹਾਂ ਜੀ।
ਇਹ ਜੀ। ਅੱਛਾ ਜੀ। ਹੂੰ ਅੱਛਾ ਜੀ।
ਬੈਨਰ ਟੋਇੰਗ ਵੀ flying ਕਰਦੇ ਨੇ, ਨਾਲ ਬੈਨਰ ਲੈ ਕੇ ਐਡ ਕਰਨੀ ਹੈ।
ਹੂੰ ਹੂੰ ਜੀ ਜੀ।
ਤੇ ਬਾਕੀ ਰਾਈਡ ਵੀ ਕਰਵਾਉਂਦੇ ਹਾਂ। ਮੇਨ ਕੰਮ ਆਪਣਾ ਸਕੂਲ ਦਾ ਹੈ ਜੀ, ਸਿਖਾਉਣ ਦਾ, ਸਕੂਲਿੰਗ ਦਾ ਜੀ।
ਅੱਛਾ, ਸਕੂਲਿੰਗ ਤੁਹਾਡੇ ਵੱਲੋਂ ਟੀਚਿੰਗ ਦਿੱਤੀ ਜਾਂਦੀ ਹੈਗੀ ਹੈ।
ਹਾਂਜੀ
ਅੱਛਾ, ਇਹ ਬੈਗ ਦੇ ਵਿੱਚ ਫਿਰ ਤੁਸੀਂ ਫਲਾਵਰਸ, ਪੈਟਲਸ ਜਾਂ ਕਿਸੇ ਨੇ ਕੁਝ ਪੈਂਫਲੇਟਸ ਕਰਵਾਉਣੇ ਨੇ?
ਜੀ, ਫਲਾਵਰਸ ਵਗੈਰਾ, ਹਾਂਜੀ। ਇਹਦੇ ਵਿੱਚ ਹੋ ਸਕਦਾ ਹੁਣ ਵੀ ਕੁਝ ਪਿਆ ਹੋਵੇ ਤਾਂ। ਆਹ ਦੇਖੋ, ਸਕੂਲ ਦੀ ਐਡ ਕਰਕੇ ਆਏ ਸੀਗੇ ਲੁਧਿਆਣਾ ਦੇ ਵਿੱਚ ਜੀ, ਇਹ ਵਿੱਚ ਹੀ ਪਏ ਫਿਰਦੇ ਹੋਏ ਨੇ।
ਹੂੰ ਅੱਛਾ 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 ਅੱਛਾ, ਇਹ ਸੁੱਟ ਦਿੰਦੇ ਹੋ ਫਿਰ ਤੁਸੀਂ, ਠੀਕ ਹੈ ਠੀਕ ਹੈ, ਰਾਈਟ ਰਾਈਟ ਰਾਈਟ।
ਹਾਂਜੀ ਹਾਂਜੀ ਹਾਂਜੀ, ਇਹ ਚੀਜ਼ ਜੀ। ਹਾਂਜੀ,
ਤਾਂ ਤੁਸੀਂ ਕੋਚਿੰਗ ਕਿੱਥੋਂ ਲਿੱਤੀ ਬਾਈ, ਕਿਵੇਂ ਔਰ ਸ਼ੁਰੂ ਕਿਵੇਂ ਹੋਇਆ ਇਹ ਸਾਰਾ?
ਮੈਂ ਆਪਾਂ ਜੀ ਉੱਥੇ ਕੰਪੀਟੀਸ਼ਨ ਤੇ ਜਾਂਦੇ ਹੁੰਦੇ ਸੀ ਐਨੀਮਲਸ ਲੈ ਕੇ ਜੀ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ।
ਜੀ। ਹੂੰ
ਉੱਥੇ ਫਿਰ ਅੰਕਲ ਜੀ ਇੱਕ flying ਕਰਦੇ ਹੁੰਦੇ ਸੀਗੇ, ਸੁਖਚਰਨ ਸਿੰਘ ਨਿੱਕਾ ਬਰਾੜ ਜੀ।
ਠੀਕ ਹੈ।
ਉਹਨਾਂ ਨੂੰ ਦੇਖ ਕੇ ਫਿਰ ਮੈਂ ਵੀ ਪਾਪਾ ਨੂੰ ਜਦੋਂ ਕਿਹਾ ਜੀ ਮੈਂ ਸਿੱਖਣਾ ਹੈਗਾ, ਤੇ ਫਿਰ ਉਹਨਾਂ ਨੇ ਮੈਨੂੰ ਭੇਜ ਦਿੱਤਾ ਜੀ ਆਪਣਾ ਹਿਮਾਚਲ ਦੇ ਵਿੱਚ ਜੀ, ਪੀਜੀ ਗੁਰੂਕੁਲ ਸਕੂਲ ਹੈ ਜੀ ਬੀੜ ਬਿਲਿੰਗ।
ਹੂੰ ਜੀ। ਹੂੰ ਹੂੰ
ਤੇ ਫਿਰ ਉਹਨਾਂ ਦੇ ਨਾਲ ਮੈਂ ਪੰਦਰਾਂ ਦਿਨ ਦੇ ਲਈ ਗਿਆ ਜੀ, ਪਰ ਮੈਂ ਉੱਥੇ ਦੋ ਮਹੀਨੇ ਲਾ ਕੇ ਆਇਆ ਜੀ।
ਅੱਛਾ।
ਉੱਥੇ ਮੇਰਾ ਇੰਨਾ ਵੀ ਉਹਨਾਂ ਦੇ ਨਾਲ ਵੀ ਬੌਂਡਿੰਗ ਇੰਨੀ ਅੱਛੀ ਹੋ ਗਈ ਜੀ। ਫਿਰ ਪਹਿਲੀ ਵਾਰ ਗਿਆ ਸੀ ਪਹਾੜਾਂ ਦੇ ਵਿੱਚ ਜੀ, ਤੇ ਫਿਰ ਇੱਥੋਂ ਸ਼ੁਰੂਆਤ ਹੋ ਗਈ ਜੀ।
ਹੂੰ ਜੀ। ਅੱਛਾ, ਠੀਕ ਹੈ।
ਫਿਰ ਉਹਨਾਂ ਨੇ ਦੁਬਾਰਾ ਮੈਨੂੰ ਖੁਦ ਹੈਲਪਰ ਤੌਰ ਤੇ ਬੁਲਾ ਲਿਆ ਸੀਗਾ ਜੀ ਸਕੂਲ ਦੇ ਵਿੱਚ, ਤੇ ਫਿਰ ਮੈਂ ਨਾਲ ਜੁੜ ਜੁੜ ਕੇ ਤੇ ਹੁਣ ਇੰਸਟ੍ਰਕਟਰ ਲੈਵਲ ਤੇ ਚੱਲ ਗਏ, ਹੁਣ ਸਿਖਾਉਂਦੇ ਜੀ।
ਹੂੰ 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 ਸਿੱਖਣ ਗਏ ਸੀ, ਹੁਣ ਹੁਣ ਸਿਖਾਉਂਦੇ ਹੋ ਤੁਸੀਂ। ਔਰ ਬਾਈ ਤੁਹਾਡੀ ਜਿਵੇਂ ਵੀਡੀਓਜ਼ ਦੇਖਦੇ ਆ, ਬਾਈ ਦਾ ਇੰਸਟਾਗ੍ਰਾਮ ਅਕਾਊਂਟ ਹੈ pilot ਨੰਬਰਦਾਰ, ਤੁਸੀਂ ਜੇ ਦੇਖੋਗੇ ਤਾਂ ਤੁਹਾਨੂੰ ਬੜੀਆਂ ਸੋਹਣੀਆਂ ਸੋਹਣੀਆਂ ਵੀਡੀਓਜ਼ ਉਹਦੇ ਵਿੱਚ ਮਿਲਣਗੀਆਂ।
ਜੀ
ਪਰ ਜਿਹੜੀ ਸਭ ਤੋਂ ਵੱਧ ਵੀਡੀਓ ਚਰਚਾ ਦਾ ਵਿਸ਼ਾ ਬਣੀ, ਉਹ ਸੀ ਬਾਈ ਨੇ chetak scooter ਉਡਾਤਾ ਸੀਗਾ।
ਜੀ
ਜਿਵੇਂ ਆ ਬਾਈ ਦੇ ਪਿੱਛੇ ਤੁਸੀਂ ਵੇਖ ਰਹੇ ਹੋ ਸਾਰਾ ਤਾਮਝਾਮ ਜਿਹਾ, ਇਹ ਬਾਈ ਨੇ ਸਕੂਟਰ ਚੇਤਕ ਜਿਹੜਾ ਹੁੰਦਾ ਉਹਦੇ ਪਿੱਛੇ ਲਾਇਆ ਔਰ ਪਹਾੜਾਂ ਤੋਂ ਇੱਧਰ ਬਿਲਾਸਪੁਰ ਵਾਲੇ ਪਾਸੇ ਸੀ, ਬਿਲਾਸਪੁਰ ਵਾਲੇ ਪਾਸੋਂ ਦੀ ਉਹ ਉਡਾਤਾ।
ਬਿਲਾਸਪੁਰ, ਹਾਂਜੀ,
ਮੈਨੂੰ ਲੱਗਦਾ ਉਹ ਬਾਈ ਉਹ ਵਰਲਡ record ਵੀ ਬਣਾਇਆ, ਉਹ ਗਿਨੀਜ਼ ਦੇ ਵਿੱਚ ਵੀ ਆਇਆ, record ਹੀ ਆ ਉਹ ਨਾ, ਪਹਿਲੀ ਵਾਰੀ ਇਦਾਂ ਹੋਇਆ।
ਉਹ record ਹੀ ਹੈ ਜੀ। ਹਾਂਜੀ, record ਹੈ, ਹਾਂਜੀ, ਪਹਿਲੀ ਵਾਰੀ ਹੋਇਆ ਜੀ ਇੰਡੀਆ।
ਉਹ ਸਬੱਬ ਕਿਵੇਂ ਬਣਿਆ ਉਹ?
ਇਹ ਮੈਨੂੰ ਸ਼ੌਂਕ ਸੀਗਾ ਜੀ, ਸਕੂਟਰ ਸੀਗਾ ਵੀ ਆਪਣਾ, ਮੇਰਾ ਇਰਾਦਾ ਸੀਗਾ ਵੀ ਕੋਈ ਵੱਖ ਕਰਾਂ ਜੀ ਇੰਡੀਆ ਦੇ ਵਿੱਚ।
ਤੁਸੀਂ ਉਹ ਲਾਈਨ ਕੀ ਬੋਲੀ ਸੀਗੀ ਉਹ ਵੇਖ?
ਵੇਖ ਉੱਡਦਾ ਹਵਾ ਦੇ ਵਿੱਚ ਸੋਹਣੀਏ ਚੇਤਕਣੀ ਤੇਰੇ ਯਾਰ ਦਾ।
ਹਾਂ, ਇਹ ਸੁਣਾਇਆ ਸੀ ਕਿਸੇ ਨੂੰ?
ਹਾਂਜੀ, ਸੁਣਾਇਆ ਵੀ ਸੀ, ਇੱਕ Song ਲਿਖੇ ਵੀ ਪਏ ਮੇਰੇ ਕੋਲੇ ਬਹੁਤ ਜੀ, ਪਰ ਮੈਂ ਹਜੇ ਦਿੱਤੇ ਨਹੀਂ ਹੋਏ ਤੇ ਖੁਦ ਹੀ ਆਪਣੇ record ਕਰਾਂਗੇ ਜੀ।
ਅੱਛਾ। ਹਾਂ ਹਾਂ। ਨਹੀਂ, ਇਹ ਤਾਂ ਐਵੇਂ ਲੱਗਦਾ ਕਿਸੇ ਨੇ ਚੇਤਕ ਤੇ ਬਹਿਣ ਤੋਂ ਮਨਾ ਕਰਤਾ ਹੋਊਗਾ, ਉਹਨੂੰ ਸੁਣਾਇਆ, ਫਿਰ ਦੇਖ ਲੈ ਤੇਰਾ ਚੇਤਕ ਯਾਰ ਦਾ ਹਵਾ 'ਚ ਉੱਡਦਾ ਕਿ ਨਹੀਂ?
ਇਹ ਤੇ ਬਿਲਕੁਲ ਜੀ, ਬਿਲਕੁਲ। ਤੇ
ਤੇ ਉਹ ਕਿਵੇਂ ਫਿਰ ਤੁਸੀਂ ਸਕੂਟਰ ਦੇ ਨਾਲ ਹੀ ਉਹ ਕਰਤਾ, ਉਸ 'ਚ ਵੀ ਰਿਸਕ ਤਾਂ ਹੋਣਾ ਬਹੁਤ ਬਾਈ।
ਸਕੂਟਰ ਦੇ ਨਾਲ flying ਰਿਸਕ ਸੀਗਾ ਜੀ, ਪਰ ਅਸੀਂ ਇੱਕ ਇੱਕ ਚੀਜ਼ ਟੈਕਨੀਕਲ ਲੈ ਕੇ ਜੀ ਫਿਰ ਹੀ ਉਹਨੂੰ ਕੀਤਾ ਜੀ ਪੂਰਾ, ਹਾਂਜੀ, ਕਵਰ ਕਰਕੇ ਨਾ ਇੱਕ ਇੱਕ ਚੀਜ਼ ਜੀ।
ਹੂੰ ਹੂੰ ਰਾਈਟ। ਹੂੰ ਹੂੰ ਹੂੰ
ਤੇ ਪੂਰੀ ਟੀਮ ਸੀਗੀ ਸਾਡੀ ਜੀ, ਟੀਮ ਦੇ ਨਾਲ ਕਰਕੇ ਫਿਰ ਚੇਤਕ ਨੇ ਬਹੁਤ ਸਪੋਰਟ ਕੀਤਾ ਜੀ ਕੰਪਨੀ ਨੇ ਜੀ।
ਜੀ ਜੀ।
ਤੇ ਹਾਂਜੀ
ਤੇ ਮੈਂ ਜਿਵੇਂ ਆਪਾਂ ਗੱਲ ਚੱਲ ਰਹੀ ਸੀ, ਤੁਸੀਂ ਕਹਿੰਦੇ ਤਾਂ ਚੇਤਕ ਹੈ, ਕੋਈ ਗੱਡੀ ਵਾਲਾ ਮੰਨੇ ਅਸੀਂ ਗੱਡੀ ਉਡਾ ਦਈਏ, ਗੱਡੀ ਉਡਾ ਦੋਗੇ ਹੈ ਨਾਲ ਬਾਈ?
ਜੀ, ਗੱਡੀ ਵੀ ਕਰ ਦਾਂਗੇ flying ਆਪਾਂ, ਹਾਂਜੀ, ਉਡਾ ਦਾਂਗੇ, ਕੋਈ ਇਸ਼ੂ ਨਹੀਂ ਆਉਂਦਾ ਜੀ।
ਵੇਟ ਇੰਨਾ ਹੁੰਦਾ, ਪਰ ਕਿਵੇਂ ਫਿਰ ਚੀਜ਼ਾਂ ਕਿਵੇਂ ਹੋ?
ਵੇਟ ਤਾਂ ਹੋ ਜਾਂਦਾ ਜੀ ਕੈਰੀ। ਹੁਣ ਆਪਣੇ ਗਲਾਈਡਰ ਵੀ ਬਹੁਤ ਵੱਡੇ ਵੱਡੇ ਆ ਰਹੇ ਨੇ ਜੀ, ਜਿਵੇਂ ਹੁਣ ਇਹਦੀ ਵੇਟ ਕਪੈਸਿਟੀ ਹੈ ਜੀ, ਇਹਦੇ ਤੁਹਾਨੂੰ ਮੈਨੂਅਲ ਦਿਖਾ ਦੇਣਾ ਹੈਗਾ।
ਹਾਂ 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 ਹੂੰ
ਇਹ ਸੌ ਤੋਂ ਇੱਕ ਸੌ ਵੀਹ ਹੈ ਜੀ,
ਅੱਛਾ,
ਇੱਥੇ ਲਿਖਿਆ ਹੋਇਆ ਜੀ ਇਹਦੇ
ਹਾਂ, ਸੌ ਤੋਂ ਇੱਕ ਸੌ ਵੀਹ।
ਸੌ ਇੱਕ ਸੌ ਵੀਹ। ਇਹ ਹੁਣ ਆਪਾਂ ਇੰਨਾ weight carry ਕਰ ਸਕਦੇ ਹਾਂ ਇਹਦੇ ਉੱਪਰ ਜੀ।
ਅੱਛਾ।
ਨਾ ਤਾਂ ਇਹਨੂੰ ਆਪਾਂ ਲੋਅਰ 'ਚ ਉਡਾਉਣਾ, ਨਾ ਹੀ ਜ਼ਿਆਦਾ ਹਾਈ 'ਤੇ ਉਡਾ ਸਕਦੇ ਹਾਂ।
ਹਾਂ ਹਾਂ ਹੂੰ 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 ਹੂੰ
ਫਿਰ ਇਹਦੀ weight capacity ਹੁੰਦੀ ਹੈ ਉਹਦੇ ਅਨੁਸਾਰ। ਹੁਣ ਗਲਾਈਡਰ ਹੀ ਬਹੁਤ ਵੱਡੇ ਵੱਡੇ ਆ ਗਏ ਜੀ weight range ਦੇ ਅਨੁਸਾਰ
ਹੂੰ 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 ਇਹ ਇਹਦੀ ਵੀ ਫਿਰ ਮੇਨਟੇਨੈਂਸ ਤਾਂ ਬਾਈ ਬਹੁਤ ਰਹਿੰਦੀ ਹੋਊਗੀ ਨਾ, ਇਹਦੀ ਨੋਟਸ ਚੈੱਕ ਕਰਨੀਆਂ ਸਾਰੀਆਂ ਕਿ ਕਿਸੇ ਪਾਸੇ ਕੋਈ ਟੁੱਟੇ ਨਾ ਨੋਟ, ਔਰ ਪ੍ਰੋਪਰ ਇੱਕ ਇੱਕ ਚੀਜ਼ ਦਾ ਤੁਹਾਨੂੰ ਧਿਆਨ ਦੇਣਾ ਪੈਂਦਾ ਹੋਊਗਾ।
ਬਹੁਤ। ਬਿਲਕੁਲ ਜੀ ਜੀ। ਇਹਦਾ ਪ੍ਰੋਪਰ ਇੱਕ ਇੱਕ ਚੀਜ਼ ਜੀ, ਇਹਦੀ ਪੋਰੋਸਿਟੀ ਚੈੱਕ ਹੁੰਦੀ ਹੈ ਜੀ ਬਕਾਇਦਾ, ਵੀ ਇਹਦੇ ਵਿੱਚ ਦੀ ਦੋ ਸੌ ਘੰਟੇ ਇਹਨੇ flying ਕਰਨਾ ਜੀ ਕੰਪਨੀ ਨੇ ਜੋ ਦਿੱਤਾ ਹੋਇਆ।
ਅੱਛਾ।
ਫਿਰ ਜਿਵੇਂ ਆਪਾਂ ਫਲੈਗ ਲਾਈ ਰੱਖੀਏ ਜੀ, ਫਲੈਗ ਦੇ ਵਿੱਚ ਹੌਲੀ ਹੌਲੀ ਕਰਕੇ ਉਹਦਾ ਰੰਗ ਫਿੱਟ ਜਾਂਦਾ ਜੀ, ਤੇ ਫਿਰ ਹੌਲੀ ਹੌਲੀ ਫਟ ਜਾਂਦਾ।
ਹਾਂ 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 ਹਾਂ
ਉੱਦਾਂ ਹੀ ਇਹ ਸੇਮ ਹੈ ਜੀ, ਇਹ ਜਿਵੇਂ ਹਵਾ ਦੇ ਵਿੱਚ ਜਾਊਗਾ ਜੀ ਤੇ ਇਹਨੇ ਲਾਈਫ ਘਟਣੀ ਹੈ ਇਹਦੀ।
ਅੱਛਾ ਜੀ। ਅੱਛਾ, ਜਿਵੇਂ ਹੈ ਨਾ ਹੁਣ ਮਤਲਬ ਬਿਲਕੁਲ, ਮਤਲਬ ਹੈ ਤਾਂ ਬਿਲਕੁਲ ਪਤਲਾ ਥਿਨ, ਹਾਂ ਬਹੁਤ ਹੈ।
ਹਾਂਜੀ, ਪਤਲੇ ਬਿਲਕੁਲ, ਹਾਂਜੀ।
ਤਾਂ ਅੱਛਾ, ਇਹ ਇਹਨੇ ਸਿਰਫ ਦੋ ਸੌ ਘੰਟੇ ਫਲਾਈ ਕਰਨਾ ਹੈ।
ਜੀ।
ਔਰ ਹੁਣ ਤੱਕ ਤੁਹਾਡਾ ਕੀ record ਬਣ ਚੁੱਕਿਆ, ਕਿੰਨੇ ਘੰਟੇ ਫਲਾਈ ਕਰ ਚੁੱਕੇ ਤੁਸੀਂ?
ਦੱਸਣਾ ਹੁਣ ਤੇ ਹਜ਼ਾਰਾਂ ਤੋਂ ਬਹੁਤ ਕਿੰਨੇ ਹੋ ਗਏ ਜੀ, ਕਿਉਂਕਿ ਕੋਈ ਹਫਤਾ ਨਹੀਂ ਇੱਦਾਂ ਦਾ ਜਾਂਦਾ ਜਿਹਦੇ ਵਿੱਚ ਮੇਰੀ flying ਨਾ ਹੋਵੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਜੀ।
ਹੂੰ <laughs> ਹਾਂ, ਕਿਉਂਕਿ ਜੇ ਅਸੀਂ ਗੱਲ ਕਰੀਏ ਜਹਾਜ਼ਾਂ ਦੀ, ਤਾਂ ਉਹਨਾਂ ਦੇ ਵੀ ਪਾਇਲਟਸ ਦੀ flying ਦੇ ਹੀ ਹੁੰਦਾ ਹੈ ਨਾ record, ਹੈ ਨਾ, ਕਿ ਕਿੰਨੀ flying ਉਹ ਕਰਦੇ ਨੇ, ਕਿੰਨੇ ਆਵਰਸ ਦੀ ਫਲਾਈ ਕਰਦੇ ਨੇ।
ਹਾਂਜੀ, ਬਿਲਕੁਲ ਜੀ, ਹਾਂਜੀ, ਬਿਲਕੁਲ ਜੀ,
ਤਾਂ ਉਹੀ ਸੇਮ, ਕਿਉਂਕਿ ਤੁਸੀਂ ਵੀ ਹਵਾ 'ਚ ਹੀ ਉੜਨਾ ਹੈ ਔਰ ਤੁਹਾਡਾ ਵੀ record ਉਹੀ ਹੈ ਕਿ ਤੁਸੀਂ ਕਿੰਨਾ ਕੁ ਫਲਾਈ ਕਰਨਾ ਹੈ
ਜੀ, ਹਾਂਜੀ। ਤੇ ਇਹਦੇ ਉੱਪਰ ਫਿਰ ਮੇਰਾ ਇੰਡੀਆ ਦੇ ਵਿੱਚ ਇੱਕ ਹੋਰ record ਵੀ ਹੈਗਾ ਜੀ, ਵੀ ਮੈਂ paramotor ਵੀ ਕਰਦਾ ਹੈਗਾ, flying paragliding ਵੀ ਕਰਦਾ।
ਜੀ।
ਫਿਰ paragliding ਦੇ ਵਿੱਚ ਮੈਂ ਐਕੂਰੇਸੀ ਕੰਪੀਟੀਸ਼ਨ ਪਾਰਟੀਸਪੇਟ ਕੀਤੇ ਹੈ ਜੀ।
ਅੱਛਾ, ਉਹ ਕੀ ਹੁੰਦੇ ਨੇ?
ਉਹ ਵੀ ਮੰਨ ਲਓ ਆਪਾਂ ਇੱਕ ਜਗ੍ਹਾ ਦੇ ਵਿੱਚ ਜਿਵੇਂ ਪਲੇਟ ਰੱਖ ਦਿੰਦੇ ਹਾਂ ਜੀ, ਉਹਦੇ ਉੱਪਰ ਆਪਾਂ ਲੈਂਡਿੰਗ ਕਰਨੀ ਆ ਐਕੂਰੇਸੀ ਇੱਕੋ ਥਾਂ ਦੇ ਉੱਪਰ ਜੀ।
ਹੂੰ ਹੂੰ ਅੱਛਾ, ਐਕੂਰੇਸੀ ਮਤਲਬ ਇੱਕੋ ਥਾਂ ਦੇ ਉੱਤੇ, ਮਤਲਬ ਇੱਕੋ ਥਾਂ ਤੇ।
ਫਿਰ ਉਹ ਵੀ ਕਰਦਾ, ਫਿਰ ਮੈਂ ਐਕਰੋਬੈਟਿਕ ਕਰਦਾ ਜੀ ਉਹਦੇ ਵਿੱਚ, ਤੇ ਫਿਰ ਕ੍ਰਾਸ ਕੰਟਰੀ flying ਵੀ ਜੀ।
ਅੱਛਾ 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 ਅੱਛਾ। ਉਹ ਤਾਂ ਮੈਨੂੰ ਤੁਸੀਂ ਦੱਸ ਰਹੇ ਸੀਗੇ ਕਿ ਐਕਰੋਬੈਟਿਕਸ ਇਕੱਲੇ ਤੁਸੀਂ ਇੰਡੀਆ 'ਚ ਚਾਰ pilot ਸੀ ਹੋ ਜਿਹੜੇ ਕਰਦੇ ਹੋ।
ਚਾਰ pilot, ਹਾਂਜੀ, ਹੁਣ ਹੀ ਚਾਰ pilot ਹੈ ਜੀ ਇਸ ਟਾਈਮ ਵੀ।
ਅੱਛਾ, ਉਹ ਤਾਂ ਪਰ ਬਹੁਤ ਹੀ ਜ਼ਿਆਦਾ ਰਿਸਕ ਫੈਕਟਰ ਆ ਉਹਦੇ ਵਿੱਚ, ਮਤਲਬ ਜੇ ਮਾੜਾ ਜਿਹਾ ਇਹਦੇ ਪਿੱਛੇ ਆ ਗਏ ਤਾਂ ਮਤਲਬ ਜ਼ਿੰਦਗੀ ਖਤਮ ਹੈ।
ਹਾਂਜੀ, ਬਹੁਤ ਰਿਸਕੀ ਹੈ ਜੀ। ਜੀ, ਉਹ ਬਿਨਾਂ ਮੋਟਰ ਤੋਂ ਹੀ ਵੈਸੇ ਕਰਦੇ ਹਾਂ ਜੀ। ਹੁਣ ਮੈਂ ਮੋਟਰ ਦੇ ਨਾਲ ਵੀ record ਬਣਾਵਾਂਗੇ ਆਪਾਂ ਇੰਡੀਆ ਦੇ ਵਿੱਚ, ਤੇ ਉਹਦੇ ਵਿੱਚ ਜੀ ਜੇ ਇੱਕ ਸੈਕਿੰਡ ਦੀ ਗਲਤੀ ਮਾਰ ਗਈ ਬਈ ਚਲ ਗਈ, ਫਿਰ ਕੁਝ ਵੀ ਨਹੀਂ ਬਣ ਸਕਦਾ ਜੀ।
ਹੂੰ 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 ਹੂੰ। ਔਰ ਬਾਈ, ਹਾਲਾਂਕਿ ਪੰਜਾਬ 'ਚੋਂ ਪੰਜਾਬ 'ਚ ਤੁਸੀਂ ਮੈਂ ਦੇਖਿਆ ਪਿੰਡ, ਆਪਣੇ ਪਿੰਡ 'ਚ ਵੀ, ਖੇਤਾਂ 'ਚ ਵੀ ਕਰਦੇ ਰਹਿੰਦੇ ਹੋ, ਨਜ਼ਾਰਾ ਸਭ ਤੋਂ ਵੱਧ ਕਿੱਥੇ ਆਉਂਦਾ ਹੈ, ਪਹਾੜਾਂ 'ਚ ਕਿ ਪਿੰਡ 'ਚ?
ਤੇ ਬਸ ਜੀ, ਹਾਂਜੀ, ਨਜ਼ਾਰਾ ਪਹਾੜਾਂ 'ਚ ਆਉਂਦਾ ਜੀ।
<laughs> ਪਹਾੜਾਂ।
ਹਾਂਜੀ, ਪਰ ਇਹਦੇ 'ਚ ਨਜ਼ਾਰੇ ਅਲੱਗ-ਅਲੱਗ ਹੈ ਜੀ ਦੋਨੋਂ।
ਹੂੰ
ਇੱਕ ਹੁਣ ਆਪਾਂ ਪਹਾੜਾਂ ਦੇ ਵਿੱਚ flying ਕਰੀਏ, ਉੱਥੇ ਨੇਚਰ ਦੇ ਨਾਲ ਗੱਲਾਂ ਕਰਨੀਆਂ ਜੀ ਆਪਾਂ, ਕਿਉਂਕਿ ਮੋਟਰ ਤਾਂ ਹੁੰਦੀ ਨਹੀਂ।
ਹੂੰ ਹੂੰ ਜੀ
ਤੇ ਇਸ ਇੱਥੇ ਆਪਾਂ ਕਰਨਾ ਹੈਗਾ ਜੀ ਜਿਹੜੀ flying ਹੈ ਉਹ ਵੀ ਜਦੋਂ ਹੁਣ ਮੈਂ ਮੰਨ ਲਓ ਮੈਂ ਕਿਤੇ ਵੀ ਫੰਕਸ਼ਨ ਦੇ ਉੱਪਰ ਕਰਦਾ ਜਾਂ ਜਿਵੇਂ ਵੀ, ਫਿਰ ਬੱਚੇ ਇਕੱਠੇ ਹੁੰਦੇ ਆ, ਹੈਲੋ ਹਾਏ ਜੋ ਕਰਦੇ ਆ, ਇਹ ਨਜ਼ਾਰਾ ਅਲੱਗ ਹੈ ਜੀ, ਇਹ ਵੱਖਰਾ ਹੁੰਦਾ ਜੀ।
ਜੀ ਜੀ ਹੂੰ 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 ਹੈ ਕਿਹੜੀ ਚੀਜ਼ ਕਿਹੜੀ ਚੀਜ਼ ਹੈ ਜਿਹੜੀ ਉਹ ਮੋਟੀਵੇਟ ਕਰਦੀ ਹੈ, ਸਭ ਤੋਂ ਜ਼ਿਆਦਾ ਖੁਸ਼ੀ ਦਿੰਦੀ ਹੁੰਦੀ ਹੈ ਨੀਚੇ ਜਦੋਂ ਲੋਕੀ ਉੱਪਰ ਦੇਖ ਕੇ ਵੇਵ ਕਰ ਰਹੇ ਹੋਣ?
ਖੁਸ਼ੀ ਬਿਲਕੁਲ ਵੇਵ ਕਰਦੇ ਜੀ, ਤਾਲੀਆਂ ਵਜਾਉਂਦੇ ਨੇ, ਤੇ ਉਹ ਖੁਸ਼ੀ ਮਿਲਦੀ ਹੈ ਜੀ ਅੰਦਰੋਂ।
ਹੂੰ ਹੂੰ ਹਾਂ
ਤੇ ਉਹ ਖੁਸ਼ੀ ਇਹ ਹੁੰਦੀ ਹੈ ਵੀ ਆਪਾਂ ਕਿਸੇ ਤੋਂ ਮੰਗ ਕੇ ਨਹੀਂ ਲਈ ਹੈਗੀ, ਉਹ ਜਿਹੜੀ ਖੁਸ਼ੀ ਨੈਚੁਰਲ ਐਟੋਮੈਟਿਕਲੀ ਆਉਂਦੀ ਹੈ ਉਹ ਖੁਸ਼ੀ ਹੈ ਜੀ।
ਹੂੰ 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 ਹੂੰ।
ਉਹਦੇ ਨਾਲ ਫਿਰ ਤਾਂ ਉਤਸ਼ਾਹ ਹੁੰਦਾ ਹੀ ਹੈ ਜੀ।
ਬਈ ਵੈਸੇ ਤਾਂ ਦੇਖੋ ਉਡਾਨ ਦੇ ਉੱਤੇ ਬਹੁਤ ਸਾਰੀਆਂ ਗੱਲਾਂ ਬਣੀਆਂ, ਬਹੁਤ ਸਾਰੀਆਂ ਕਿਤਾਬਾਂ ਨੇ, ਬਹੁਤ ਸਾਰੇ ਗਾਣੇ ਨੇ, ਹਨਾ।
ਜੀ ਬਿਲਕੁਲ, ਹਾਂਜੀ ਜੀ, ਹਾਂਜੀ ਜੀ,
ਹਰ ਕਿਸੇ ਦਾ ਦਿਲ ਕਰਦਾ ਕਿ ਉਹ ਉਡਾਨ ਭਰੇ, ਉਡਾਰੀ ਮਾਰੇ, ਹਨਾ ਉਹ, ਪਰ ਕਿਸਮਤ ਵਾਲੇ ਹੀ ਹੁੰਦੇ ਨੇ ਜਿਹੜੇ ਉਡਾਰੀ ਐਵੇਂ ਦੀ ਮਾਰ ਸਕਦੇ ਹੁੰਦੇ ਨੇ।
ਬਿਲਕੁਲ ਜੀ,
ਜਦੋਂ ਅਸਮਾਨ ਦੇ ਵਿੱਚ ਹੁੰਦੇ ਹੋ ਤਾਂ ਆਪਣੇ ਆਪ ਨਾਲ ਵੀ ਗੱਲਾਂ ਕਰਦੇ ਹੋ?
ਕਰਦੇ ਹਾਂ ਜੀ, ਬਿਲਕੁਲ ਜੀ।
ਹੂੰ
ਆਪਣੇ ਆਪ ਨਾਲ ਗੱਲਾਂ ਕਰਦੇ, ਗਲਾਈਡਰ ਦੇ ਨਾਲ ਗੱਲਾਂ ਕਰਦੇ ਹਾਂ ਜੀ, ਮੋਟਰ ਦੇ ਨਾਲ ਗੱਲਾਂ ਕਰਦੇ ਹਾਂ, ਤੇ ਵਾਹਿਗੁਰੂ ਦੇ ਨਾਲ ਵੀ ਗੱਲਾਂ ਹੁੰਦੀਆਂ ਸਾਡੀਆਂ।
ਹੂੰ ਕੀ ਗੱਲਾਂ ਬਾਤਾਂ ਕੀ ਹੁੰਦੀਆਂ ਉਹ? <laughs> ਮੈਨੂੰ ਲੱਗਦਾ ਉਹਨੂੰ ਤਾਂ ਅੰਤਰ ਧਿਆਨ ਕਰਕੇ ਹੀ ਸਾਰਾ ਕੰਮ ਹੁੰਦਾ, ਕਿਉਂਕਿ ਜੇ ਇੰਨੇ ਉੱਪਰ ਹੈਗੇ ਆ ਆਪਾਂ ਤਾਂ ਰੱਬ ਤਾਂ ਜ਼ਰੂਰ ਬੰਦੇ ਨੂੰ ਫਿਰ ਧਿਆਉਂਦਾ ਹੀ ਧਿਆਉਂਦਾ ਹੈ ਨਾ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਹਾਂ ਹੂੰ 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 ਹੂੰ
ਉਹਨਾਂ ਉਸੇ ਦੀ ਕਲਾਕਾਰੀ ਕਰਕੇ ਹੈ ਜੀ ਇਹ ਚੀਜ਼ ਵੀ ਜੋ ਵੀ ਹੈ। ਤੇ ਬਾਕੀ ਆਪਣੀ ਮਿਹਨਤ 'ਚ ਚੱਲ ਰਹੀ ਹੈ ਜੀ ਮੇਰੀ ਹਜੇ, ਤੇ ਹਜੇ ਕੁਝ ਨਹੀਂ ਸਿੱਖਿਆ ਹੈਗਾ, ਹਜੇ ਤਾਂ ਪੌੜੀ ਚੜ੍ਹੇ ਆ ਜੀ।
ਹੂੰ ਹੁਣ ਹੁਣ ਜਦੋਂ ਉੱਪਰ ਉੱਪਰ ਸੀ ਜਦੋਂ ਤੁਸੀਂ, ਹੁਣ ਕੀ ਗੱਲਾਂ ਬਾਤਾਂ ਕਰ ਰਹੇ ਸੀਗੇ?
ਹੁਣ ਤੇ ਮੈਂ ਨਾਲ ਇਹਦੇ ਆਪਣੇ ਇਲ ਫਿਰਦੀ ਸੀਗੀ ਜੀ, ਈਗਲ, ਤੇ ਇਹਦੇ ਨਾਲ ਫਿਰ ਗੱਲਾਂ ਬਾਤਾਂ ਕਰਦੇ ਵੀ ਨਾਲ ਨਾਲ ਉਹ ਵੀ ਕਹਿੰਦੇ ਚੱਲ ਇੱਧਰ ਨੂੰ, ਮੈਂ ਨਾਲ ਨਾਲ ਫਿਰ।
ਹਾਂ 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 ਹਾਂ। ਅੱਛਾ ਹਾਂ, ਸੱਚ ਜਦੋਂ ਉੱਪਰ ਆਪਾਂ ਦੇਖ ਵੀ ਰਿਹਾ ਸੀਗਾ ਮੈਂ, ਈਗਲ ਤੁਹਾਡੇ ਨਾਲ ਸੀ, ਈਗਲ ਬਿਲਕੁਲ ਨਾਲ ਨਾਲ ਸੀਗੀ, ਤਾਂ ਜਦੋਂ ਐਵੇਂ ਬਰਡਸ ਆਉਂਦੇ ਨੇ, ਉਹ ਵੀ ਹੈਰਾਨ ਤਾਂ ਹੁੰਦੇ ਹੀ ਨੇ ਕਿ ਇਹ ਕੀ ਚੀਜ਼ ਉਹਨਾਂ ਦੇ ਲੈਵਲ ਦੀ ਆ ਗਈ ਇਹ।
ਹਾਂਜੀ ਜੀ, ਹਾਂਜੀ, ਬਿਲਕੁਲ, ਹਾਂਜੀ ਜੀ ਜੀ ਬਿਲਕੁਲ। ਉਹਨਾਂ ਨੂੰ ਜਿਹੜੇ ਤਾਂ ਹੈਗੇ ਸਮਝਦਾਰ ਜੀ ਇਹਦੇ 'ਚ ਈਗਲਸ, ਤੇ ਉਹ ਤਾਂ ਨਾਲ ਨਾਲ ਸਾਡੇ flying ਕਰਨਗੇ।
ਹੂੰ। ਅੱਛਾ।
ਉਹਨਾਂ ਨੂੰ ਵੀ ਹੁੰਦਾ ਵੀ ਇੱਕ ਚੀਜ਼ ਆ ਗਈ ਹੈ ਵੀ ਸਾਡੇ ਨਾਲ flying ਕਰ ਰਹੀ ਹੈ ਜੋ ਨਾਲ ਨਾਲ।
ਹੂੰ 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 ਹੂੰ।
ਤੇ ਜਿਹੜੇ ਬੱਚੇ ਹੁੰਦੇ ਉਹ ਕਈ ਵਾਰ ਆ ਕੇ ਇਹਦੇ ਨੂੰ ਉੱਤੋਂ ਉਹ ਵੀ ਕਰਦੇ, ਕੱਟ ਵੀ ਲਗਾਉਂਦੇ ਨੇ ਜੀ ਪੈਰ ਦੇ ਨਾਲ।
ਅੱਛਾ, ਉਹ ਉਹ ਡਰ ਜਾਂਦੇ ਹੋਣਗੇ, ਡਰ ਜਾਂਦੇ ਹੋਣਗੇ ਕਿ ਕਿਹੜਾ ਇਹ ਚੀਜ਼ ਆ ਗਈ ਹੈ।
ਹਾਂਜੀ, ਉਹ ਡਰ ਜਾਂਦੇ ਨੇ ਜੀ। ਹਾਂਜੀ, ਬਈ ਕੀ ਚੀਜ਼ ਆ ਗਈ। ਹਾਂਜੀ
ਹਾਂ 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 ਹਾਂ। ਐਦਾਂ ਹੋਇਆ ਕਦੀ ਕਿ ਕੋਈ ਇਹੋ ਜਿਹਾ ਤੁਹਾਨੂੰ ਬਰਡ ਮਿਲ ਗਿਆ ਹੋਵੇ ਜਿਹਨੇ ਲੰਬੀ ਨਾਲ flying ਕੀਤੀ ਹੋਵੇ?
ਬਿਲਕੁਲ ਜੀ, ਪਹਾੜਾਂ ਦੇ ਵਿੱਚ ਅਕਸਰ ਮਿਲਦੇ ਰਹਿੰਦੇ ਜੀ।
ਅੱਛਾ।
ਹਾਂਜੀ, ਉੱਥੇ ਫਿਰ ਜਦੋਂ ਜਾਣਾ, ਮੋਟਰ ਤਾਂ ਹੈ ਨਹੀਂ, ਫਿਰ ਸਾਡੇ ਨਾਲ ਨਾਲ ਜਾਣਾ ਜੀ, ਤੇ ਉਹ ਸਾਡੇ ਸਾਥੀ ਨੇ ਵੀ ਜੀ ਉੱਥੇ।
ਹੂੰ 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 ਹੂੰ। ਅੱਛਾ।
ਹਾਂਜੀ, ਮਿੱਤਰ ਨੇ ਉਹ। ਮੰਨ ਲਓ ਜਦੋਂ ਅਸੀਂ ਉੱਪਰ ਹਾਈਟ ਗੇਨ ਕਰਨੀ ਹੈ, ਉਹ ਕਈ ਵਾਰ ਸਾਡੀ ਹੈਲਪ ਵੀ ਕਰਦੇ ਨੇ ਉਹ ਪਹਿਲਾਂ ਹੀ।
ਹੂੰ ਹੂੰ ਹੂੰ। ਇਹ ਬਰਡਸ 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 ਅੱਛਾ, ਉਹਨਾਂ ਨੂੰ ਪਤਾ ਹੁੰਦਾ ਕਿ ਇਹ ਇਹਨਾਂ ਨੇ flying ਹੀ ਕਰਨੀ ਹੈ ਤੇ ਇਹਨਾਂ ਨੂੰ ਅਸੀਂ ਡਾਇਰੈਕਸ਼ਨਸ ਦਿਖਾਈਏ।
ਹਾਂਜੀ, ਬਰਡਸ ਬਰਡਸ ਜੀ। ਹਾਂਜੀ, ਤੇ ਕਿ flying, ਬਿਲਕੁਲ ਜੀ, ਉਹਨਾਂ ਨੂੰ ਦੇਖ ਕੇ ਇਹ ਚੀਜ਼ ਬਣੀ ਹੋਈ ਹੈ ਜੀ, ਈਗਲ ਨੂੰ ਦੇਖ ਕੇ ਜੀ,
ਹੂੰ। ਅੱਛਾ ਅੱਛਾ, ਇਹ ਕਨਸੈਪਟ ਹੀ ਈਗਲ ਤੋਂ ਆਇਆ ਹੈ।
ਕਨਸੈਪਟ ਈਗਲ ਤੋਂ ਆਇਆ ਜੀ।
ਹੂੰ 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 ਹੂੰ।
ਤੇ ਫਿਰ ਉਹਨਾਂ ਦੇ ਨਾਲ ਗੱਲਾਂ ਬਾਤਾਂ ਅਕਸਰ ਚੱਲਦੀਆਂ ਰਹਿੰਦੀਆਂ ਜੀ। ਹਾਂਜੀ
<laughs> ਔਰ ਬਾਈ, ਜਿਵੇਂ ਹੁਣ ਆਪਾਂ ਇੱਥੇ ਰੋਪੜ ਖੜੇ ਹੋਏ ਆ, ਬਿਲਕੁਲ ਆਪਾਂ ਜੇ Google Maps ਨੂੰ ਖੋਲ ਕੇ ਦੇਖਿਆ ਸੀਗਾ, ਆਪਣੇ ਬਿਲਕੁਲ ਸਾਹਮਣੇ ਤਿੱਕਣ ਮਤਲਬ ਸ਼ਿਮਲਾ ਹੈ।
ਜੀ ਹਾਂਜੀ, ਸ਼ਿਮਲਾ ਜੀ।
ਇੱਥੋਂ ਦੀ ਅਸੀਂ ਪਾ ਕੇ ਦੇਖਿਆ ਸੀਗਾ, Google Map ਤੇ ਅਸੀਂ ਪਾਇਆ ਤਾਂ ਇੱਥੇ ਬਈ ਆ ਰਿਹਾ ਹੈ ਤਿੰਨ ਘੰਟੇ ਪਚਵੰਜਾ ਮਿੰਟ, ਇੱਕ ਸੌ ਅੜਤਾਲੀ ਕਿਲੋਮੀਟਰ।
ਹਾਂਜੀ ਜੀ, ਇੱਕ ਸੌ ਅੜਤਾਲੀ ਕਿਲੋ, ਬਿਲਕੁਲ।
ਹਾਲਾਂਕਿ ਇਹ ਐਵੇਂ ਰਸਤਾ ਐਵੇਂ ਕਰਕੇ ਐਵੇਂ ਹੈ, ਪਰ ਜਾਣਾ ਉੱਥੇ ਹੀ ਹੈ।
ਹਾਂਜੀ ਜੀ।
ਜੇ ਇੱਥੋਂ ਤੁਸੀਂ ਉਡਾਨ ਭਰੋਗੇ, ਕਿੰਨੀ ਦੇਰ 'ਚ ਸ਼ਿਮਲੇ ਪਹੁੰਚ ਜਾਓਗੇ ਰੋਪੜ ਤੋਂ?
ਇੱਥੋਂ ਮੰਨ ਲਓ ਬਈ ਵਿੰਡ ਸਾਹਮਣੇ ਤੋਂ ਆ ਰਹੀ ਜੀ ਮੇਰੀ, ਇਹਦੇ ਨਾਲ ਪੰਤਾਲੀ ਦੀ ਸਪੀਡ ਹੈ ਜੀ।
ਹੂੰ ਹੂੰ
ਜੇ ਪੰਤਾਲੀ ਦੀ ਸਪੀਡ ਹੈ, ਅੱਗੋਂ ਮੰਨ ਲਓ ਦਸ ਦੀ ਹਵਾ ਆ ਰਹੀ ਹੈ, ਵਿੰਡ ਆ ਰਹੀ ਹੈ ਜੀ, ਤੇ ਫਿਰ ਮੇਰੀ ਸਪੀਡ ਪੈਂਤੀ ਦੀ ਰਹਿ ਜਾਣੀ ਹੈ।
ਹੂੰ ਜੀ।
ਜੇ ਮੰਨ ਲਓ ਮੈਂ ਆਪੋਜ਼ਿਟ ਜਾਊਂਗਾ ਤੇ ਜਿਵੇਂ ਮੇਰੀ ਪੰਤਾਲੀ ਦੀ ਸਪੀਡ ਹੈ ਜੀ, ਪੰਤਾਲੀ ਦੀ, ਉਹਦੇ 'ਚ ਦਸ ਆਪਾਂ ਐਡ ਕਰ ਦਈਏ ਤੇ ਪਚਵੰਜਾ ਦੀ ਬਣ ਜਾਊ।
ਹੂੰ ਹੂੰ ਪਚਵੰਜਾ ਬਣ ਜੂਗੀ।
ਜੇ ਵਿੰਡ ਉਹੀ ਵੀਹ ਦੀ ਆ ਰਹੀ ਜਾਂ ਤੀਹ ਦੀ ਆ ਰਹੀ ਹੈ ਜੀ, ਉਨੀ ਉਹ ਜ਼ਿਆਦਾ ਹੋ ਜਾਣੀ ਫਿਰ ਇਸ ਸਾਈਡ ਨੂੰ ਜੀ।
ਹੂੰ। ਹਾਂ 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 ਹਾਂ। ਤਾਂ ਘੰਟੇ 'ਚ ਸ਼ਿਮਲੇ ਪਹੁੰਚ ਜਾਓਗੇ?
ਜੀ ਜੀ ਹਾਂ, ਇੱਕ ਘੰਟੇ ਦੇ ਵਿੱਚ ਮੈਂ ਸ਼ਿਮਲਾ ਪਹੁੰਚ ਜੂ ਜੀ ਇਸ ਸਾਈਡ ਨੂੰ। ਜੇ ਲੁਧਿਆਣੇ ਜਾਣਾ ਫਿਰ ਮੈਨੂੰ ਟਾਈਮ ਲੱਗ ਜਾਣਾ ਜੀ।
ਹੂੰ। ਬਾਈ, ਹਾਲਾਂਕਿ ਜਦੋਂ ਆਪਾਂ ਸੜਕ ਤੇ ਚੱਲ ਰਹੇ ਹੁੰਦੇ ਆ, ਸੜਕ ਦੇ ਰੂਲਸ ਐਂਡ ਰੈਗੂਲੇਸ਼ਨਸ ਹੈ, ਸੜਕ ਦੀਆਂ ਨਾ ਆਪਣੀਆਂ ਗਾਈਡਲਾਈਨਸ ਹੈ, ਆਪਣੀਆਂ ਇੰਸਟਰਕਸ਼ਨਸ ਨੇ, ਤਾਂ ਹਵਾ ਦੇ ਵਿੱਚ ਵੀ ਕੋਈ ਗਾਈਡਲਾਈਨਸ ਹੁੰਦੀਆਂ, ਕੋਈ ਇੰਸਟਰਕਸ਼ਨਸ ਹੁੰਦੀਆਂ, ਕੋਈ ਰੂਲਸ ਐਂਡ ਰੈਗੂਲੇਸ਼ਨਸ ਹੁੰਦੇ ਨੇ?
ਜੀ ਹਾਂਜੀ, ਬਿਲਕੁਲ ਜੀ ਜੀ। ਏਅਰ ਰੂਲਸ ਹੈਗੇ ਨੇ ਜੀ।
ਹਾਂ, ਉਹ ਕੀ ਕੀ ਏਅਰ ਰੂਲਸ ਹੁੰਦੇ ਨੇ?
ਹਾਂਜੀ, ਏਅਰ ਇਹ ਕਾਫੀ ਨੇ ਜੀ ਵਿੱਚ ਵਿੱਚ ਬਈ ਹਰ ਇੱਕ ਚੀਜ਼ ਦੇਖਣਾ ਪੈਂਦਾ। ਉਹ ਮੇਨਲੀ ਵੀ ਪਹਾੜਾਂ ਦੇ ਵਿੱਚ ਜਦੋਂ ਅਸੀਂ ਉਹ ਟੀਚਿੰਗ ਕਰਾਉਂਦੇ ਹਾਂ ਤੇ ਉਹਦੇ ਵਿੱਚ ਇੱਕ ਇੱਕ ਚੀਜ਼ ਦੱਸਦੇ ਹਾਂ ਜੀ, ਬਈ ਦੋਨੋਂ ਮੰਨ ਲਓ ਸਾਹਮਣੇ ਤੋਂ ਸਾਹਮਣੇ ਫਰੰਟ ਆ ਰਿਹਾ ਗਲਾਈਡਰ ਤਾਂ ਕਿਹਦਾ ਰਾਈਟ ਵੇ ਕੀ ਬਣਦਾ ਕੀ ਨਹੀਂ।
ਹੂੰ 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 ਹੂੰ
ਜੇ ਮੰਨ ਲਓ ਦੋਨੋਂ ਬਰਾਬਰ ਚੱਲ ਰਹੇ ਨੇ, ਕਿਹਦਾ ਕੀ ਰਾਈਟ ਵੇ ਬਣੂ।
ਜੀ। ਹਾਂ ਹਾਂ।
ਇੱਕ ਸਾਈਡ ਪਹਾੜੀ ਹੈ ਤਾਂ ਉਹਦਾ ਕੀ ਰਾਈਟ ਵੇ ਬਣਦਾ।
ਹੂੰ।
ਫਿਰ ਇੱਕ pilot ਉੱਪਰ ਹੈ, ਇੱਕ ਨੀਚੇ ਆ, ਉਹਦਾ ਕੀ ਪਹਿਲ ਬਣਦੀ ਹੈ ਜੀ।
ਅੱਛਾ। ਹੂੰ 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 ਹੂੰ।
ਇਹ ਕਾਫੀ ਏਅਰ ਰੂਲਸ ਨੇ ਜੀ।
ਬਈ ਅੱਜ ਕੱਲ੍ਹ ਅਸੀਂ ਦੇਖਿਆ ਨੌਜਵਾਨ ਬਹੁਤ ਇਹ ਦੇਖ ਕੇ, ਇੱਧਰਲੀਆਂ ਐਕਟੀਵਿਟੀਜ਼ ਦੇਖ ਕੇ ਇੱਧਰਲੇ ਪਾਸੇ ਆ ਵੀ ਰਹੇ ਨੇ।
ਹਾਂਜੀ ਜੀ ਹਾਂਜੀ
ਜੇਕਰ ਕੋਈ ਸਿੱਖਣਾ ਚਾਹੁੰਦਾ ਹੈ ਤਾਂ ਕਿੰਨੀ ਦੇਰ 'ਚ ਬੰਦਾ ਸਿੱਖ ਸਕਦਾ ਔਰ ਇਨਵੈਸਟਮੈਂਟ ਕਿੰਨੀ ਆਉਂਦੀ ਹੈ ਇਸ ਦੇ ਉੱਤੇ?
ਜੀ। ਇਹਦਾ ਜੋ ਬੇਸਿਕ ਕੋਰਸ ਹੈ ਜੀ, ਬਾਰਾਂ ਦਿਨ ਦਾ ਹੁੰਦਾ ਜੀ ਵੈਸੇ।
ਅੱਛਾ
ਹਾਂਜੀ, ਤੇ ਬਾਰਾਂ ਦਿਨ ਦੇ ਵਿੱਚ ਅਸੀਂ ਪੰਜਵੇਂ ਦਿਨ ਉਹਨੂੰ flying ਕਰਵਾ ਦੇਣੀ ਹੈ ਜੀ।
ਅੱਛਾ।
ਹਾਂਜੀ, ਬਾਕੀ ਹੈਗਾ ਜੀ ਆਪਣੇ ਬੰਦੇ ਦੇ ਉੱਪਰ ਡਿਪੈਂਡ ਕਰਦਾ ਜੀ ਬਈ ਕਿੰਨੀ ਜਲਦੀ ਕਵਰ ਕਰ ਪਾਉਂਦਾ ਉਹ ਚੀਜ਼ ਨੂੰ।
ਹੂੰ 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 ਹੂੰ
ਤੇ ਫਿਰ ਮਿਹਨਤ ਤਾਂ ਅੱਗੇ ਬਹੁਤ ਕਰਨੀ ਪੈਂਦੀ ਹੈ ਜੀ, ਉਹ ਤਾਂ ਮੇਰੀ ਹੁਣ ਚੱਲ ਰਹੀ ਹੈ ਹਜੇ ਜੀ।
ਹੂੰ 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 ਹਾਂ।
ਹਾਂਜੀ
ਔਰ ਅਸੀਂ ਉਹ ਦੇਖਿਆ ਕਿ ਉਹ ਵੀਡੀਓਜ਼ ਰਾਜਵੀਰ ਜਵੰ- ਜਵੰਦੇ ਹੋਣੀ ਵੀ ਲੱਗੇ ਹੋਏ ਨੇ, ਉਹ ਵੀ ਇਹੀ ਤੁਹਾਡੇ ਵਾਲੀ ਐਕਟੀਵਿਟੀ ਉਹੀ ਕਰ ਰਹੇ ਨੇ।
ਜੀ। ਹਾਂਜੀ, ਬਿਲਕੁਲ ਪੈਰਾਮੋਟਰਿੰਗ ਕਰਦੇ ਨੇ ਰਾਜਵੀਰ ਜਵੰਦਾ ਜੀ।
ਹੂੰ ਹੂੰ ਤਾਂ ਉਹਨਾਂ
ਹਾਂਜੀ, ਤੇ ਉਹ ਬਾਈ ਆ ਵੀ ਰਹੇ ਨੇ ਮੇਰੇ ਕੋਲ, ਪਹਾੜਾਂ ਵਾਲਾ ਕੋਰਸ ਕਰਨ ਆ ਰਹੇ ਨੇ ਜੀ।
ਅੱਛਾ, ਓਕੇ
ਹਾਂਜੀ, ਮਿਡ ਅਪ੍ਰੈਲ ਦੇ ਵਿੱਚ ਆ ਰਹੇ ਨੇ ਬੀੜ ਬਿਲਿੰਗ ਜੀ।
ਓਕੇ, ਤਾਂ ਉਹ- ਉੱਥੇ ਉਹਨਾਂ ਦੇ ਕੋਰਸ ਹੋਊਗਾ।
ਹਾਂਜੀ, ਉੱਥੇ ਉਹਨਾਂ ਦੇ ਨਾਲ ਫਿਰ ਟ੍ਰੇਨਿੰਗ ਦੇਵਾਂਗੇ। ਹਾਂਜੀ, ਕੋਰਸ ਚੱਲੂਗਾ ਜੀ।
ਹਾਂ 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 ਹਾਂ। ਪੰਜਾਬ ਦੇ ਵਿੱਚ ਇਸ ਐਕਟੀਵਿਟੀ ਦਾ ਕੋਈ ਸਕੋਪ ਤੁਹਾਨੂੰ ਨਜ਼ਰ ਆਉਂਦਾ ਹੈ? ਔਰ ਅਸੀਂ ਅ, ਜ਼ਰੂਰ ਕਵਾਂਗੇ ਕਿ ਸਰਕਾਰ ਇਸ ਦੇ ਵਿੱਚ ਕੀ ਹੈਲਪ ਕਰ ਸਕਦੀ ਹੈ।
ਜੀ
ਅਸੀਂ ਕੋਸ਼ਿਸ਼ ਵੀ ਕਵਾਂ ਕਰਾਂਗੇ ਕਿ ਤੁਹਾਡੀ ਇਹ ਵੀਡੀਓ ਉੱਥੇ ਤੱਕ ਵੀ ਪਹੁੰਚਾਈ ਜਾਵੇ।
ਜੀ ਹਾਂਜੀ
ਤਾਂ ਸਰਕਾਰ ਇਸ ਦੇ ਵਿੱਚ ਕੀ ਕੁਝ ਸਹਿਯੋਗ ਕਰ ਸਕਦੀ ਹੈ ਔਰ ਕਿੰਨਾ ਕੁ ਸਕੋਪ ਤੁਹਾਨੂੰ ਜਨਰੇਸ਼ਨ ਦਾ ਇਸ ਐਕਟੀਵਿਟੀ ਦੇ ਵਿੱਚ ਨਜ਼ਰ ਆ ਰਿਹਾ ਹੈ?
ਜੀ। ਸਰਕਾਰ ਇਹਦੇ ਵਿੱਚ ਹੁਣ ਜਿਵੇਂ ਮੰਨ ਲਓ ਮੈਂ ਕੰਪੀਟੀਸ਼ਨ ਪਾਰਟੀਸਪੇਟ ਕਰਦਾ ਜੀ, ਉਹਦੇ ਵਿੱਚ ਕੋਈ ਸਪਾਂਸਰਸ ਹੋ ਜਾਣ, ਪੰਜਾਬ ਦੇ ਵਿੱਚ ਇੱਕ ਸਕੂਲ ਹੋ ਜੇ ਜੀ ਪ੍ਰੋਪਰ, ਜਿੱਥੇ ਅਸੀਂ ਟ੍ਰੇਨਿੰਗ ਦੇ ਸਕੀਏ paramotor ਦੀ, ਖਾਸ ਕਰਕੇ ਕਿਉਂਕਿ ਪਹਾੜਾਂ ਦੇ ਵਿੱਚ paragliding ਦੀ ਟ੍ਰੇਨਿੰਗ ਹੁੰਦੀ ਹੈ ਜੀ।
ਹੂੰ ਜੀ। ਹੂੰ ਹੂੰ ਹੂੰ
ਇੱਥੇ ਆਪਣੇ ਪਲੇਨ ਏਰੀਆ ਦੇ ਵਿੱਚ flying ਦੇ ਲਈ ਆਪਾਂ ਨੂੰ paramotor ਦੀ ਜ਼ਰੂਰਤ ਪੈਂਦੀ ਹੈ ਜੀ।
paramotor ਤੇ। ਜੀ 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 ਜੀ।
ਫਿਰ ਇਹਦਾ ਸਾਡਾ ਸਕੂਲ ਬਣ ਜਾਏ।
ਹੂੰ
ਰਣਜੀਤ ਸਾਗਰ ਡੈਮ 'ਤੇ ਕਿੰਨੀ ਵਧੀਆ ਜਗ੍ਹਾ ਪਈ ਹੈ ਜੀ, ਉੱਥੇ ਫਿਰ ਰਾਈਡ ਵੀ ਕਰਵਾ ਸਕਦੇ ਆਪਾਂ, ਨਾਲ ਨਾਲ ਸਰਕਾਰ ਨੂੰ ਫਾਇਦਾ ਵੀ ਹੋਊਗਾ ਜੀ ਉਹ ਚੀਜ਼ ਦਾ।
ਹੂੰ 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 ਹੂੰ
ਅਤੇ ਇਹ ਚੀਜ਼ਾਂ ਬਾਰੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਜੀ ਹੁਣ।
ਜੀ। ਹਾਲਾਂਕਿ ਬਾਈ ਜਦੋਂ ਅਸੀਂ ਦੇਖਿਆ ਪਹਾੜਾਂ 'ਚ ਜਾਂਦੇ ਹਾਂ, paragliding ਕਰਨੀ ਹੁੰਦੀ ਹੈ, ਇੱਕ ਫਾਰਮ ਤਾਂ ਫਿਲ ਕਰਵਾ ਲੈਂਦੇ ਨੇ ਉਹ, ਪਰ ਕੀ ਇਹ ਵੀ ਚੀਜ਼ ਚੈੱਕ ਕਰਨੀ ਹੁੰਦੀ ਹੈ ਕਿ ਤੁਹਾਡਾ ਜਿਹੜਾ ਪਿੱਛੇ ਇੰਸਟ੍ਰਕਟਰ ਹੈ ਜਾਂ ਜਿਹੜਾ ਤੁਹਾਨੂੰ ਇਹ paragliding ਕਰਵਾ ਰਿਹਾ, ਉਹਦੇ ਕੋਲ ਕੋਰਸ ਹੈ ਜਾਂ ਨਹੀਂ ਹੈ?
ਜੀ। ਹਾਂਜੀ, ਬਿਲਕੁਲ ਜੀ। ਜੀ
ਇਹ ਚੀਜ਼ ਨੂੰ ਧਿਆਨ ਦੇ ਵਿੱਚ ਦੇਣਾ ਚਾਹੀਦਾ।
ਬਿਲਕੁਲ ਜੀ, ਇਹਦੇ ਉੱਪਰ ਬਹੁਤ ਮੈਟਰ ਕਰਦਾ ਜੀ ਆਪਣਾ pilot ਦੇ ਕੋਲ ਕਿੰਨਾ ਐਕਸਪੀਰੀਅੰਸ ਹੈਗਾ, ਕਿੰਨੇ ਲੈਵਲ 'ਤੇ ਹੈਗਾ ਜੀ ਕੀ ਨਹੀਂ।
ਹੂੰ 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 ਹੂੰ
ਹੁਣ ਕਈ ਤੁਸੀਂ ਜਾਓਗੇ, ਲਾਇਸੈਂਸ ਹੈ ਨਹੀਂ ਜੀ ਕਿਸੇ ਦੇ ਕੋਲ।
ਹੂੰ ਜੀ।
ਆਪਣੇ ਤਾਂ ਉਹ ਖਾਸ ਕਰਕੇ ਪਿੱਛੇ ਪਏ ਹੋਏ ਨੇ ਜੀ।
ਅੱਛਾ।
ਆਪਾਂ ਹਿਮਾਚਲ ਦੇ ਵਿੱਚ ਜਾਈਏ ਤਾਂ ਹੁਣ ਸਾਨੂੰ ਲਾਇਸੈਂਸ ਨਹੀਂ ਬਣਨ ਦੇ ਰਹੇ।
ਹੂੰ ਹੂੰ ਅੱਛਾ।
ਹਾਂਜੀ, ਅਤੇ ਉਹ ਕਹਿੰਦੇ ਵੀ ਤੁਸੀਂ ਪੰਜਾਬ ਤੋਂ। ਹੁਣ ਹਿਮਾਚਲ ਦਾ ਕੁਛ ਏਰੀਆ ਜਿਹੜਾ ਕਾਂਗੜਾ ਵਾਲਾ ਏਰੀਆ, ਉਹ ਆਪਣੇ ਪੰਜਾਬ ਦੇ ਵਿੱਚ ਹੀ ਸੀਗਾ ਜੀ ਪਹਿਲਾਂ।
ਜੀ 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 ਜੀ।
ਹੁਣ ਉਹ ਸਾਨੂੰ ਮਤਲਬ ਕਿ ਬਈ ਬਾਹਰ ਵਾਲਾ ਮੰਨਦੇ ਨੇ, ਕਹਿੰਦੇ ਤੁਸੀਂ ਪੰਜਾਬ ਤੋਂ ਆ, ਸਾਨੂੰ flying ਨਹੀਂ ਕਰਨ ਦਿੰਦੇ ਉੱਥੇ ਜੀ।
ਅੱਛਾ ਅੱਛਾ।
ਬਹੁਤ ਮੁਸ਼ਕਿਲ ਨਾਲ, ਹਾਲਾਂਕਿ ਸਾਡੇ ਕੋਲ ਜਿਹੜੇ ਕੋਰਸ ਨੇ ਕੀਤੇ ਹੋਏ ਨੇ, ਸਰਟੀਫਿਕੇਟ ਨੇ, flying ਸਾਡੀ ਵਧੀਆ ਹੈਗੀ ਆ, ਅਤੇ ਉਹ ਫਿਰ ਇਹ ਚੀਜ਼ ਤੋਂ ਥੋੜ੍ਹਾ ਜਿਹਾ ਖਾਰ ਮੰਨਦੇ ਨੇ ਜੀ।
ਹਾਂ ਹਾਂ ਹਾਂ। ਹੂੰ ਹੂੰ ਹੂੰ
ਹਾਂਜੀ,
ਹੂੰ ਤਾਂ ਕਿਵੇਂ ਫਿਰ ਅ, ਰੋਕਦੇ ਨੇ ਤੁਹਾਨੂੰ, ਕੀ ਕਰਦੇ ਨੇ?
ਰੋਕਦੇ ਨੇ ਹਾਂਜੀ, ਅਤੇ ਪਰ ਅਸੀਂ ਹਜੇ ਚਲੋ ਚੱਲੀ ਜਾਂਦਾ ਜੀ ਪ੍ਰੋਸੈਸ ਜੀ।
ਹੂੰ ਤੁਹਾਡੀ ਕੋਈ ਇੱਥੇ ਗਰੁੱਪ ਨਹੀਂ ਬਣਿਆ ਹੋਇਆ, ਕੋਈ ਜਥੇਬੰਦੀ ਨਹੀਂ ਐਵੇਂ ਬਣੀ ਹੋਈ ਕਿ ਜਿਹੜੀ ਰਿਪਰੈਜ਼ੈਂਟ ਕਰ ਸਕੇ ਯਾਰ ਤੁਹਾਨੂੰ ਕੋਈ ਨ- ਨਾ ਰੋਕ ਆਵੇ ਇਸ ਚੀਜ਼ ਨੂੰ ਲੈ ਕੇ?
ਜੀ ਹਾਂਜੀ
ਔਰ ਮੈਂ ਤਾਂ ਕਹਿੰਦਾ ਕਿ ਜੇ ਪੰਜਾਬ 'ਚ ਹੀ ਇਹ ਕੰਮ ਸ਼ੁਰੂ ਹੋ ਜਾਏ, ਆਪਾਂ ਨੂੰ ਹਿਮਾਚਲ ਜਾਣ ਦੀ ਲੋੜ ਹੀ ਨਾ ਪਵੇ।
ਜੀ, ਜਾਣ ਦੀ ਲੋੜ ਹੀ ਨਾ ਪਵੇ। ਹਾਂਜੀ, ਪਰ ਮੇਨ ਇਹ ਹੈ ਜੀ, ਹੁਣ ਮੰਨ ਲਓ ਆਪਣੇ ਪੰਜਾਬ ਦੇ ਵਿੱਚ ਪਹਾੜੀ ਹੈ ਨਹੀਂ ਕੋਈ।
ਹੂੰ ਹੂੰ
ਹੁਣ ਜਿਵੇਂ ਮੰਨ ਲਓ ਮੈਂ ਵੀ ਪ੍ਰੈਕਟਿਸ ਕਰਨੀ ਹੈ, ਐਕਰੋਬੈਟਿਕ ਕਰਨੀ ਜਾਂ ਕ੍ਰਾਸ ਕੰਟਰੀ ਕਰਨੀ, ਉਹ ਉਹਦੇ ਲਈ ਮੈਨੂੰ ਉੱਥੇ ਜਾਣਾ ਹੀ ਪੈਣਾ ਜੀ।
ਹੂੰ ਹੂੰ ਇਹ ਰਣਜੀਤ ਸਾਗਰ ਵਾਲੇ ਤੇ
ਰਣਜੀਤ ਸਾਗਰ ਡੈਮ 'ਤੇ ਵੀ ਬਈ ਉਹਨਾਂ ਵਧੀਆ ਨਹੀਂ ਹੈਗਾ ਜਿੰਨਾ ਬੀੜ ਬਿਲਿੰਗ ਹੈ ਜੀ।
ਹੂੰ ਬੀੜ ਬਲਿੰਗ ਹੈਗਾ।
ਜੀ, ਇਹ ਦੋਨੋਂ ਵੀ ਅਲੱਗ-ਅਲੱਗ ਜਗ੍ਹਾ ਹੈਗੀਆਂ ਜੀ।
ਅੱਛਾ ਜੀ, ਅੱਛਾ ਅੱਛਾ ਅੱਛਾ। ਹੂੰ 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 ਬਾਈ ਅ, ਲੋ- ਨੌਜਵਾਨ ਰੀਲਾਂ ਦੇਖ ਕੇ ਇੰਪ੍ਰੈਸ ਤਾਂ ਬਹੁਤ ਹੋ ਜਾਂਦੇ ਨੇ, ਪਰ ਨਾਲ ਨਾਲ ਅਸੀਂ ਜ਼ਰੂਰ ਇਹ ਵੀ ਕਹਾਂਗੇ ਕਿ ਬਾਈ ਨੇ ਤਾਂ ਪੂਰਾ ਸਿੱਖ ਕੇ ਮਿਹਨਤ ਕਰਕੇ ਇਹ ਅ, ਕੀਤਾ ਹੈ।
ਰਣਜੀਤ ਸਾਗਰ ਡੈਮ ਦਾ ਅਲੱਗ ਵਿਊ ਹੈਗਾ ਬਹੁਤ ਸੋਹਣਾ, ਬੀੜ ਬਿਲਿੰਗ ਦਾ ਅਲੱਗ ਹੈ ਜੀ। ਹਾਂਜੀ ਜੀ ਹਾਂਜੀ ਜੀ, ਆਪਾਂ ਕਰਨੀ ਨਾਲ ਨਾਲ ਹੁਣ ਥੋੜ੍ਹਾ ਜਿਹਾ ਥੱਕਣਾ ਵੀ ਸ਼ੁਰੂ ਹੋ ਰਿਹਾ ਹੁਣ।
ਹਾਂਜੀ ਹਾਂਜੀ, ਪਲੀਜ਼। ਹਾਂ ਜੀ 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 ਜੀ, ਨਾਲ ਨਾਲ ਇਹਨੂੰ ਕਰੀਏ ਤਾਂ ਨੌਜਵਾਨਾਂ ਨੂੰ ਨਾਲ ਮੈਸੇਜ ਜ਼ਰੂਰ ਮੈਂ ਕਹਿੰਦਾ ਦਈਏ ਕਿ ਹੈ ਨਾ ਕਿ ਘਰੇ ਇਹੋ ਜਿਹੀ ਕੋਈ ਵੀ ਐਕਟੀਵਿਟੀ ਨਾ ਟਰਾਈ ਕਰਨ ਆਪ, ਜਿਹੜਾ ਨਾਲ ਹੀ ਉਹ ਹੁੰਦਾ ਸਾਰੀਆਂ ਚੀਜ਼ਾਂ ਨੂੰ ਲੈ ਕੇ ਕੋਰਸ ਲੈ ਕੇ ਉਹਦੇ ਨਾਲ ਹੀ ਕੀਤਾ ਜਾਵੇ।
ਹਾਂਜੀ, ਬਿਲਕੁਲ ਜੀ। ਜੀ ਬਿਲਕੁਲ ਜੀ, ਹਾਂਜੀ ਬਿਲਕੁਲ ਜੀ। ਇਹਦਾ ਇੱਕ ਇੱਕ ਸਟੈਪ ਹੁੰਦਾ ਜੀ ਵੀ ਆਪਾਂ ਕਿਵੇਂ ਸਿੱਖਣਾ ਕਿਵੇਂ ਨਹੀਂ ਜੀ, ਹਨਾ, ਰੂਲਸ ਦੇ ਅਕੋਰਡਿੰਗਲੀ, ਤੇ ਕਿੰਨਾ ਆਪਣਾ ਹੈਗਾ ਜੀ ਬਈ ਲਿਮਿਟ ਆਪਾਂ ਕ੍ਰਾਸ ਕਰਨੀ ਹੈ ਜਾਂ ਨਹੀਂ ਕਰਨੀ, ਤੇ ਉਹਨੂੰ ਆਪਾਂ ਚੀਜ਼ਾਂ ਨੂੰ ਦੇਖ ਕੇ ਸਾਰਾ ਕੁਝ ਫਿਰ ਆਪਾਂ flying ਕਰ ਸਕਦੇ ਹਾਂ ਜੀ।
ਹੂੰ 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 ਜੀ ਜੀ ਜੀ।
ਹੁਣ ਕਈ pilot ਵੀਰ ਹੀ ਮੇਰੇ ਜਿਹੜੇ ਸਟੰਟ ਅਸੀਂ ਕਰਦੇ ਹਾਂ, ਸਾਨੂੰ ਦੇਖ ਦੇਖ ਕੇ ਕਰਨ ਲੱਗ ਜਾਂਦੇ ਆ ਜੀ।
ਹਾਂ।
ਉਹਦੇ 'ਚ ਫਿਰ ਜੇ ਮੰਨ ਲਓ ਪ੍ਰੋਪਰ ਨੌਲੇਜ ਨਹੀਂ ਹੈਗੀ ਤਾਂ ਚੋਟ ਖਾ ਸਕਦੇ ਜੀ।
ਹੂੰ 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 ਲਾਓ ਉਤਾਰੋ ਨਾਲ ਨਾਲ, ਕੋਈ ਗੱਲ ਨਹੀਂ ਬਾਈ।
ਹਾਂਜੀ, ਤੇ ਫਿਰ ਤਾਂ ਕਰਕੇ ਬਈ ਇੱਕ ਇੱਕ ਚੀਜ਼ ਸਿੱਖ ਕੇ ਆਓ ਜੀ, ਚੰਗੇ ਸਕੂਲ ਤੋਂ ਸਿੱਖ ਕੇ ਆਓ।
ਹੂੰ ਹੂੰ ਪਰ
ਇਹ ਨਹੀਂ ਕਿਉਂਕਿ ਜੇ ਤੁਸੀਂ ਹੁਣ ਜਾਓਗੇ ਰਾਈਡ ਦੇ ਲਈ ਜਾਓਗੇ ਜੀ ਆਪਣਾ ਹਿਮਾਚਲ ਦੇ ਵਿੱਚ, ਤੇ ਉਹਨਾਂ ਨੇ ਤੁਹਾਨੂੰ ਕਹਿ ਦੇਣਾ ਹੈਗਾ ਜੀ ਬਈ ਆ ਜਾਓ ਅਸੀਂ ਸਿਖਾ ਦਿੰਦੇ ਹਾਂ।
ਜੀ। ਹੂੰ ਹੂੰ ਜੀ।
ਜੇ ਮੰਨ ਲਓ ਕੋਈ ਤੁਹਾਨੂੰ paragliding pilot ਜਿਹਦੇ ਨਾਲ ਤੁਸੀਂ ਰਾਈਡ ਕਰੋਗੇ, ਤੁਸੀਂ ਵੈਸੇ ਹੀ ਨਾਰਮਲੀ ਜਾ ਕੇ ਪੁੱਛਿਓ, ਉਹਨਾਂ ਨੇ ਕਹਿ ਦੇਣਾ ਹਾਂਜੀ ਅਸੀਂ ਟ੍ਰੇਨਿੰਗ ਦੇ ਦਿਆਂਗੇ।
ਹੂੰ ਅੱਛਾ। ਹੂੰ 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 ਹੂੰ।
ਤੇ ਪਰ ਉਹ ਚੀਜ਼ ਨਹੀਂ ਹੁੰਦੀ ਜੀ, ਉਹਦੇ 'ਚ ਬਹੁਤ ਮੈਟਰ ਕਰਦਾ ਇੰਸਟ੍ਰਕਟਰ ਦਾ।
ਇਹ ਤੁਸੀਂ ਬਾਹਰੋਂ ਮੰਗਾਇਆ ਹੋਇਆ ਸਾਰਾ?
ਇਹ ਸਾਰਾ ਬਾਹਰ ਦਾ ਜੀ, ਇਹ ਇਟਲੀ ਤੋਂ ਆਇਆ ਹੋਇਆ ਜੀ।
ਇਹ ਕਿਹੜੀ ਕੰਟਰੀ ਤੋਂ ਆਇਆ? ਅੱਛਾ ਜੀ, ਔਰ ਕੋਸਟ ਇਹਦੀ?
ਹਾਂਜੀ, ਕੋਸਟ ਇਹਦੀ ਅੱਠ ਲੱਖ ਰੁਪਏ ਮੋਟਰ ਦੀ ਹੈ ਜੀ। ਇਹ ਸ਼੍ਰੀਲੰਕਾ ਦਾ ਹੈਗਾ ਜੀ ਗਲਾਈਡਰ, ਤੇ ਇਹ ਸਮਥਿੰਗ ਜਾਂਦਾ ਜੀ ਟੂ ਐਂਡ ਹਾਫ ਜੀ ਹੈਗਾ।
ਅੱਛਾ ਜੀ। ਅੱਛਾ, ਓਕੇ। ਮਤਲਬ ਗੱਡੀ ਜਿੰਨਾ ਰੇਟ ਹੀ ਹੈ ਇਹਦਾ, ਹੈ ਨਾ?
ਹਾਂਜੀ ਜੀ
ਨਵੀਂ ਗੱਡੀ ਜਿੰਨਾ ਰੇਟ ਆਪਾਂ ਕਹਿ ਸਕਦੇ ਹਾਂ ਇਸ ਚੀਜ਼ ਦਾ।
ਬਿਲਕੁਲ ਹਾਂਜੀ। ਫਿਰ ਇਹਦੇ 'ਚ ਇੱਕ ਐਕਸਟਰਾ ਪੈਰਾਸ਼ੂਟ ਹੁੰਦਾ, ਉਹ ਸਾਡਾ ਇਸ ਜਗ੍ਹਾ 'ਤੇ ਹੁੰਦਾ ਜੀ।
ਅੱਛਾ ਜੀ, ਠੀਕ ਹੈ।
ਹਾਂਜੀ
ਵੀ ਸੇਫਟੀ ਤਾਂ ਕਿੰਨਾ ਕੁ ਰਹਿੰਦਾ? ਕਿਉਂਕਿ ਦੇਖੋ ਹੈ ਤਾਂ ਮਸ਼ੀਨ ਹੀ, ਕੁਦਰਤੀ ਹੈ ਨਾ, ਕੁਝ ਵੀ ਹੋ ਸਕਦਾ ਹੈ।
ਜੀ ਹਾਂਜੀ ਜੀ।
ਤਾਂ ਸੇਫਟੀ ਵਾਈਜ਼ ਕੀ ਚੀਜ਼ਾਂ ਧਿਆਨ ਦੇ ਵਿੱਚ ਫਿਰ ਰਹਿੰਦੀਆਂ ਨੇ ਔਰ ਇਹ ਕਿਵੇਂ ਸੇਫਟੀ ਪ੍ਰੋਵਾਈਡ ਕਰਦਾ ਹੈ?
ਸੇਫਟੀ ਦੇ ਵਿੱਚ ਪਹਿਲੀ ਗੱਲ ਤਾਂ ਜੀ ਗਲਤੀ ਕਦੇ ਵੀ ਇਕਵਿਪਮੈਂਟ ਦੀ ਨਹੀਂ ਹੁੰਦੀ।
ਹੂੰ ਹੂੰ
ਹੁਣ ਆਪਾਂ ਗੱਡੀ ਚਲਾ ਰਹੇ ਹਾਂ ਤੇ ਹੁਣ ਜੇ ਡਰਾਈਵਰ ਦੀ ਗਲਤੀ ਹੈ ਤੇ ਉਹਦੇ 'ਚ ਆਪਾਂ ਇਹ ਨਹੀਂ ਕਹਿ ਸਕਦੇ ਵੀ ਕੰਪਨੀ ਦੀ ਗਲਤੀ ਹੈ, ਗੱਡੀ ਗਲਤ ਬਣਾਈ ਹੈ।
ਹੂੰ
ਉਹਦੇ ਵਿੱਚ ਜੇ ਆਪਾਂ ਇੱਕ ਚੰਗੀ ਸਿੱਖਿਆ ਲੈ ਕੇ ਆਵਾਂਗੇ ਜੀ, ਵੀ ਪ੍ਰੋਪਰ ਇੱਕ ਇੱਕ ਚੀਜ਼ ਸਿੱਖ ਕੇ ਆਵਾਂਗੇ, ਵੈਦਰ ਦੇ ਬਾਰੇ ਤੁਹਾਨੂੰ ਨੌਲੇਜ ਹੋਊਗੀ, ਇਕਵਿਪਮੈਂਟ ਦੇ ਬਾਰੇ ਨੌਲੇਜ ਹੋਊਗੀ, ਤੇ ਫਿਰ ਤੁਸੀਂ ਵਧੀਆ flying ਕਰ ਸਕਦੇ ਹੋ
ਜੀ, ਹੂੰ ਜੀ। ਹਾਂ, ਕਿਉਂਕਿ ਤੁਸੀਂ ਉਹ ਪ੍ਰੋਪਰ ਉਹ ਲਗਾਇਆ ਵੀ ਹੈ ਨਾ ਉੱਥੇ ਵਿੰਡ ਨੂੰ ਕਿਹੜੀ ਡਾਇਰੈਕਸ਼ਨ ਹੈ, ਤੁਸੀਂ ਉਹ ਲਗਾ ਕੇ ਹੀ ਸ਼ੁਰੂ ਕੀਤੀ ਇਹ, ਕਿਉਂਕਿ ਬਹੁਤੇ ਫਿਰ ਜੇ ਇਹ ਸਿੱਖ ਲੈਂਦੇ ਨੇ ਵੈਦਰ ਬਾਰੇ ਨਹੀਂ ਪੜ੍ਹਦੇ, ਉਹਦੇ ਬਾਰੇ ਜਾਣਕਾਰੀ ਨਹੀਂ ਲੈਂਦੇ।
ਜੀ। ਬਿਲਕੁਲ ਹਾਂਜੀ ਜੀ, ਬਿਲਕੁਲ ਹਾਂਜੀ।
ਹੂੰ
ਵੈਦਰ ਹੁਣ ਵੀ ਥਰਮਿਕ ਕੰਡੀਸ਼ਨ ਹੋਈ ਪਈ ਹੈ ਜੀ, ਕਲਾਊਡਸ ਦੇ ਬਾਰੇ ਮੈਂ ਬਹੁਤ ਕਲਾਊਡਸ ਨੇ ਜੀ, ਉਹਦੇ ਵੀ ਅਸੀਂ ਸਟੱਡੀ ਕਰਵਾਉਂਦੇ ਹੈਗੇ ਵੀ ਕਿਹੜੇ ਕਲਾਊਡ ਹੈ ਕਿਹੜੇ ਨਹੀਂ।
ਹੂੰ
ਹੁਣ ਕੁਝ ਪਾਇਲਟਸ ਇੱਦਾਂ ਦੇ ਹੋਣਗੇ ਉਹਨਾਂ ਨੂੰ ਕਲਾਊਡ ਬਾਰੇ ਵੀ ਨਹੀਂ ਪਤਾ ਹੈਗਾ।
ਹੂੰ
ਮੈਨੂੰ ਖੁਦ, ਮੈਂ ਵੀ ਕੁਝ ਨਵੀਆਂ ਚੀਜ਼ਾਂ ਸਿੱਖਦਾ ਰਹਿੰਦਾ ਜੀ, ਮੈਨੂੰ ਵੀ ਇੰਨਾ ਗਿਆਨ ਹੈ ਨਹੀਂਗਾ ਤੇ ਪਰ ਸਿੱਖਣਾ ਚਾਹੀਦਾ ਜੀ।
<laughs> ਬਈ ਹੁਣ ਤੱਕ ਦਾ ਸਭ ਤੋਂ ਸਭ ਤੋਂ ਵਧੀਆ ਐਕਸਪੀਰੀਅੰਸ ਕਿਹੜਾ ਰਿਹਾ ਇਹ ਇਸ ਜਰਨੀ ਦੇ ਦੌਰਾਨ, paragliding ਪੈਰਾ ਮੋਟਰਿੰਗ ਦੇ ਦੌਰਾਨ ਸਭ ਤੋਂ ਹੁਣ ਤੱਕ ਦਾ ਲਾਈਫ ਟਾਈਮ ਐਕਸਪੀਰੀਅੰਸ ਕਿਹੜਾ ਸੀਗਾ?
ਜੀ। ਲਾਈਫ ਟਾਈਮ ਡਿੱਗਣ ਵਾਲੇ ਤਾਂ ਐਕਸਪੀਰੀਅੰਸ ਬਹੁਤ ਹੈ ਜੀ,
<laughs> ਚੰਗਾ ਚੰਗਾ।
ਕਿਉਂਕਿ ਜਦੋਂ ਅਸੀਂ ਵੀ ਉਹ ਕਰਦੇ ਹੈਗੇ ਆ ਤੇ ਉਦੋਂ ਆਪਣੇ ਕੋਰਸ ਦੇ ਲਈ ਜਾਂਦੇ ਆ ਜੀ, ਤੇ ਪਾਣੀ ਦੇ ਵਿੱਚ ਆਉਣਾ ਚਾਹੀਦਾ, ਉਹ ਸਾਰੇ ਤੋਂ ਘੈਂਟ ਮੂਵਮੈਂਟ ਹੁੰਦੀ ਹੈ ਜੀ।
ਹੂੰ ਅੱਛਾ, ਜਦੋਂ ਨੀਚੇ ਲੈਂਡ ਪਾਣੀ 'ਚ ਕਰਨਾ ਹੈ।
ਜਦੋਂ ਪਾਣੀ ਦੇ ਵਿੱਚ ਮੰਨ ਲਓ ਆਪਣੇ ਗਲਾਈਡਰ ਦੇ ਵਿੱਚ ਕੁਝ ਵੀ ਨੁਕਸ ਪੈਂਦਾ ਜੀ, ਤੇ ਉਹ ਫਿਰ ਅਸੀਂ ਪਾਣੀ ਦੇ ਵਿੱਚ ਆਉਣਾ ਹੁੰਦਾ, ਕਿਉਂਕਿ ਪਾਣੀ ਦੇ ਉੱਪਰ ਹੀ ਕੋਰਸ ਕਰਦੇ ਹਾਂ ਪਹਿਲਾਂ ਜੀ, ਸੇਫਟੀ ਹੈ ਜੀ।
ਹੂੰ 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 ਅੱਛਾ, ਓਕੇ।
ਫਿਰ ਜਦੋਂ ਪਾਣੀ ਦੇ ਵਿੱਚ ਗਿਰਨ ਲੱਗਦੇ ਵੀ ਆਸ-ਪਾਸ ਕੁਝ ਵੀ ਦਿਖਾਈ ਨਹੀਂ ਦਿੰਦਾ, ਪਾਣੀ ਪਾਣੀ ਹੁੰਦਾ, ਉਹ ਮੂਵਮੈਂਟ ਬਹੁਤ ਘੈਂਟ ਹੁੰਦੀ ਹੈ ਜੀ।
ਹੂੰ ਅੱਛਾ। <laughs>
ਉਹ ਉਹਨਾਂ ਟਾਈਮ ਹੁੰਦੀ ਹੈ ਜਦੋਂ ਬਾਹਰ ਆ ਜਾਂਦੇ ਆ, ਫਿਰ ਪਤਾ ਲੱਗਦਾ ਵਾਹ ਯਾਰ ਕਿਆ ਨਜ਼ਾਰਾ ਹੈ।
ਹੂੰ।
ਹਾਂਜੀ ਤੇ ਜੀ ਹਾਂਜੀ।
ਔਰ ਤੁਸੀਂ ਜਿਵੇਂ ਜ਼ਿਕਰ ਕੀਤਾ, ਤੁਸੀਂ ਗਾਣੇ ਲਿਖਦੇ ਵੀ ਹੋ, ਤਾਂ ਗਾਣਾ ਕਿਹੜਾ ਜ਼ਿਹਨ 'ਚ ਚੱਲਦਾ ਹੁੰਦਾ ਜਦੋਂ ਹਵਾ 'ਚ ਹੁੰਦੇ ਹੋ?
ਹਵਾ ਦੇ ਵਿੱਚ ਵੈਸੇ ਤਾਂ ਜਿਹੜਾ ਮੈਂ ਚੇਤਕ ਵਾਲਾ ਗਾਣਾ ਲਿਖਿਆ ਹੋਇਆ ਜੀ, ਉਹ ਗਾਣਾ ਇੱਦਾਂ ਬਣਾਇਆ ਹੋਇਆ ਸੀਗਾ, ਵੇਖ ਉੱਡਦਾ ਹਵਾ ਦੇ ਵਿੱਚ ਸੋਹਣੀਏ ਪੈਰਾਸ਼ੂਟ ਤੇਰੇ ਯਾਰ ਦਾ।
ਹੂੰ ਹੂੰ ਅੱਛਾ।
ਹਾਂਜੀ, ਇਹਦੇ ਵਿੱਚ ਉਹ ਲਿਖਿਆ ਹੋਇਆ ਸੀ, ਫਿਰ ਮੈਂ ਉਹਦੇ ਵਿੱਚ ਲਾਈਨ ਥੋੜ੍ਹੀ ਜਿਹੀ ਟਵਿਸਟ ਕਰਤੀ ਜੀ।
ਹੂੰ
ਬਾਕੀ ਬਹੁਤ ਹੋਰ Song ਹੈਗੇ ਨੇ ਜੀ ਮੇਰੇ ਕੋਲੇ, ਅਤੇ ਇਹਦੇ 'ਚ ਬਹੁਤ ਲਿਖੇ ਹੋਏ ਨੇ ਜੀ।
ਹੂੰ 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 ਅੱਛਾ।
ਹਾਂਜੀ, ਉਹ ਮੈਂ ਹੁਣ ਦੱਸ ਨਹੀਂ ਸਕਦਾ ਕਿਉਂਕਿ ਹਾਂਜੀ ਕਿਉਂਕਿ ਸੌਂਗ
ਹੂੰ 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 ਡ੍ਰੀਮ ਕੀ ਹੈ ਬਾਈ? ਕੀ ਅੱਗੇ ਕੀ ਅ, ਹੋਰ ਕੀ ਏਮ ਕੀ ਹੈ ਤੁਹਾਡਾ?
ਬਸ record ਬਣਾਉਣੇ ਜੀ ਅਲੱਗ-ਅਲੱਗ paragliding ਦੇ ਵਿੱਚ ਹੀ ਜੀ, ਪ੍ਰੋਫੈਸ਼ਨ ਇਸੇ ਨੂੰ ਮੰਨਿਆ ਹੋਇਆ ਜੀ ਆਪਾਂ, ਅਤੇ ਇਹਦੇ ਵਿੱਚ ਹੀ ਅੱਗੇ ਬਹੁਤ record ਬਣਾਉਣੇ ਆ ਜੀ।
ਹੂੰ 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 ਮਾਪੇ ਖੁਸ਼ ਨੇ?
ਬਹੁਤ ਖੁਸ਼ ਨੇ ਜੀ, ਉਹਨਾਂ ਦੀ ਫੁੱਲ ਸਪੋਰਟ ਹੈ ਜੀ, ਬਹੁਤ ਹੀ ਖੁਸ਼ ਵੀ ਬਹੁਤ ਨੇ ਜੀ।
ਹੂੰ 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 ਹੂੰ
ਹਾਂਜੀ,
ਰਾਈਟ ਬਾਈ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ ਔਰ ਵਿਸ਼ you ਗੁੱਡ ਲੱਕ।
thank you ਜੀ,
ਤੁਸੀਂ ਇਦਾਂ ਹੀ ਹੋਰ ਉਡਾਰੀਆਂ ਮਾਰਦੇ ਰਹੋ, ਇਦਾਂ ਹੀ ਤੁਸੀਂ ਨਾਮ ਰੋਸ਼ਨ ਕਰਦੇ ਰਹੋ ਪੰਜਾਬ ਦਾ, ਜਿਵੇਂ ਤੁਸੀਂ ਪਹਿਲਾਂ ਬਹੁਤ ਸਾਰੇ record ਬਣਾਏ ਨੇ।
thank you ਜੀ, ਬਿਲਕੁਲ, ਹਾਂਜੀ
ਹੋਰ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਇਹੋ ਜਿਹੇ record ਬਣਾਓ ਔਰ ਇਦਾਂ ਹੀ ਹਵਾ 'ਚ ਉਡਾਰੀਆਂ ਮਾਰਦੇ ਰਹੋ।
ਬਿਲਕੁਲ ਜੀ, thank you ਜੀ, ਤੁਹਾਡੀ ਆਸ ਸਦਕਾ ਹੀ ਹੈ ਜੀ।
ਬਹੁਤ ਬਹੁਤ ਧੰਨਵਾਦ।
ਬਾਕੀ pro Punjab T V ਦਾ ਧੰਨਵਾਦ ਕਰਦੇ ਹਾਂ ਜੀ।
ਨਹੀਂ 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 ਬਾਈ, ਧੰਨਵਾਦ ਬਾਈ।
ਅਤੇ ਓਕੇ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਓਕੇ, ਨਮਸਕਾਰ। ਤਾਂ ਬਾਈ ਹਵਾ 'ਚ ਮਾਰਦਾ ਉਡਾਰੀਆਂ, ਤਾਂ ਜੇਕਰ ਤੁਸੀਂ ਵੀ ਮਾਰਨਾ ਚਾਹੁੰਦੇ ਹੋ, ਬਾਈ ਨੇ ਕਿਹਾ ਕਿ ਕੋਰਸ ਬਾਈ ਕਰਵਾ ਦਿੰਦੇ ਨੇ, ਸਿੱਖਣਾ ਜੇ ਕਿਸੇ ਨੇ ਤਾਂ ਸਿੱਖ ਸਕਦੇ ਹੋ। ਬਾਈ ਦਾ ਇੰਸਟਾਗ੍ਰਾਮ ਅਕਾਊਂਟ ਦਾ ਅਸੀਂ ਤੁਹਾਨੂੰ ਹੈਂਡਲ ਵੀ ਦੱਸਿਆ ਹੈ, pilot ਨੰਬਰਦਾਰ ਇਹਨਾਂ ਦਾ ਅਕਾਊਂਟ ਹੈਂਡਲ ਹੈ, ਤੁਸੀਂ ਉਸ ਦੇ ਉੱਤੇ ਮੈਸੇਜ ਕਰ ਸਕਦੇ ਹੋ ਔਰ ਬਾਈ ਦੇ ਨਾਲ ਜਾ ਕੇ ਗੱਲਬਾਤ ਕਰਕੇ ਇਹ ਕੋਰਸ ਸਿੱਖ ਕੇ ਤੁਸੀਂ ਵੀ ਹਵਾ 'ਚ ਉਡਾਨ ਮਾਰ ਸਕਦੇ ਹੋ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab T V.